ਚੌਧਰੀ ਸਾਹਿਬ, ਫਿਰ ਤੁਸੀਂ ਇਹ ਦੱਸੋ ਵੀ ਹਰ ਇੱਕ ਗੱਲ ਸੀਐਮ ਸਾਹਿਬ ਤੱਕ ਪਹੁੰਚਾਉਣੀ ਜਾਂ ਉਹਨਾਂ ਨੂੰ ਕਹਿਣਾ ਤੁਸੀਂ ਦੇਖੋ, ਫਿਰ ਇਹ ਕਾਹਦੀਆਂ ਤਨਖਾਹਾਂ ਲੈ ਰਹੇ ਨੇ? ਥੱਲੇ ਇਹਨਾਂ ਦੇ ਚੁਣੇ ਹੋਏ ਆਪਣੇ ਨੁਮਾਇੰਦੇ ਵੀ ਨੇ, ਐਮਐਲਏ ਬੈਠੇ ਨੇ, ਡੀਸੀ ਸਾਹਿਬ ਬੈਠੇ ਆ, ਕਮਿਸ਼ਨਰ ਨੇ, ਸਾਰੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਲੀਗਲ ਐਕਟੀਵਿਟੀ ਨਾ ਹੋਵੇ, ਤੇ ਸਾਰਾ ਕੁਝ ਹੋ ਹੀ ਜਾਂਦਾ। ਫਿਰ ਇਹ ਕਿੱਧਰ ਨੂੰ ਜਾ ਰਹੀ ਹੈ ਕਹਾਣੀ?
ਦੇਖੋ ਜੀ ਮਕਬੂਲ ਜੀ, ਕੁੱਤੀ ਚੋਰਾਂ ਨਾਲ ਰਲ ਗਈ, ਅਫਸਰ ਵੀ ਰਲ ਗਏ ਜਿਨ੍ਹਾਂ ਨੇ ਤਸਦੀਕ ਕੀਤੀ ਹੈ ਇਹ ਅਸਟਾਮ, ਜਿਨ੍ਹਾਂ ਨੇ ਇਨਕੁਆਇਰੀ ਕਰਕੇ ਜਿਹੜੀ ਤਸਦੀਕ ਕਰਕੇ ਜਿਨ੍ਹਾਂ ਨੇ ਐਨਓਸੀ ਦਿੱਤੀ ਹੈ, ਫਾਈਨਲ ਐਨਓਸੀ, ਉਹ ਅਫਸਰ ਵਿੱਚ ਹੀ ਨਹੀਂ ਲਏ ਇਹਨਾਂ ਨੇ।
ਹੂੰ ਹੂੰ ਜੀ। ਚਲੋ, ਅੱਜ FIR ਹੋ ਗਈ, ਸਾਬਤ ਹੋ ਗਿਆ ਵੀ ਇਹ ਕਲੋਨੀ ਨਜਾਇਜ਼ ਹੈ, ਸਾਰਾ ਕੁਝ ਇਹਦੇ ਤੇ ਜਿਹੜੇ ਝੂਠੇ ਦਸਤਾਵੇਜ਼ ਤਿਆਰ ਕਰਕੇ ਕਲੋਨੀ ਨੂੰ ਅਪਲਾਈ ਕੀਤਾ ਜਾਂ ਜੋ ਵੀ ਲਾਇਸੈਂਸ ਲਿਆ। ਹੁਣ ਉੱਥੇ ਜੋ ਮਕਾਨ ਬਣਨਗੇ ਜਾਂ ਸੜਕਾਂ ਬਣ ਗਈਆਂ, ਕਲੋਨੀ ਕੱਟੀ ਗਈ, ਉਹਨੂੰ ਢਾਊਗੇ ਤਾਂ ਕਿਹਦਾ ਨੁਕਸਾਨ ਕਿਹਦਾ ਹੋਊਗਾ?
ਨੁਕਸਾਨ ਪਬਲਿਕ ਦਾ। ਮੈਂ ਸਭ ਤੋਂ ਪਹਿਲਾਂ ਜਦੋਂ ਐਪਲੀਕੇਸ਼ਨ ਦਿੱਤੀ ਹੈ ਨਾ, ਮੈਂ ਇੱਕ ਵੀਡੀਓ ਪਾਤੀ ਸੀ ਬਠਿੰਡੇ 'ਚ, ਬਈ ਬਚ ਜਾਓ, ਇਹਨਾਂ ਕਲੋਨੀਆਂ 'ਚ ਪਲਾਟ ਆ, ਉਹ ਢਹਿਣਗੀਆਂ, ਇਹਨਾਂ ਦੇ ਪਰਚੇ ਹੋਣੇ ਆ, ਨਜਾਇਜ਼ ਆ ਇਹ ਅਧਿਕਾਰਤ ਕਲੋਨੀ।
ਹਾਂ ਹੂੰ ਆਪਾਂ ਦਰਸ਼ਕਾਂ ਨੂੰ ਦੱਸੀਏ ਵੀ ਜਿਹੜੀ ਕਿਹੜੀ ਕਲੋਨੀ ਦੀ ਗੱਲ ਕਰਦੇ ਹੋ, ਕਿਹੜੇ ਸ਼ਹਿਰ ਦੇ ਵਿੱਚ ਇਹ ਕਲੋਨੀ ਕੱਟੀ, ਵੀ ਇਹਨਾਂ ਜਿਹੜੀ ਬੈਕ ਡੇਟ ਦੇ ਵਿੱਚ ਸਟਾਮ ਲੈ ਵੀ ਸਾਡੀ ਕਲੋਨੀ ਤਾਂ ਪਹਿਲਾਂ ਦੀ ਕੱਟੀ ਆ। ਪਹਿਲਾਂ ਦੱਸੀਏ ਕਿੱਥੇ ਦੀ ਗੱਲ ਕਰਦੇ ਹੋ ਤੁਸੀਂ?
ਇਹ ਜੀ ਮੈਂ ਬਠਿੰਡੇ ਦੀ ਗੱਲ ਕਰ ਰਿਹਾ ਜੀ, ਬਠਿੰਡੇ 'ਚ ਇੱਕ ਕਲੋਨੀ ਨਹੀਂ, 18-19 ਕਲੋਨੀਆਂ ਦੀ ਗੱਲ ਕਰ ਰਿਹਾ ਮੈਂ।
ਹਾਂ
ਉਹਦੀ ਮੈਂ ਲਿਖਤੀ ਕੰਪਲੇਂਟ ਕੀਤੀ ਸੀ, ਸੀਐਮ ਸਾਹਿਬ ਨੂੰ ਮਿਲੇ ਅਸੀਂ, ਸੀਐਮ ਸਾਹਿਬ ਤੋਂ ਇੱਕ ਡੀਜੀਪੀ ਵਿਜੀਲੈਂਸ ਬਿਊਰੋ ਨੂੰ ਮਿਲੇ, ਇਨਕੁਆਰੀਆਂ ਲੱਗੀਆਂ। ਜਿਹੜੀ ਸੀ ਮੇਰੀ ਐਪਲੀਕੇਸ਼ਨ ਸੀਐਮ ਸਾਹਿਬ ਨੂੰ ਸਿੱਧੀ ਦਿੱਤੀ ਸੀ, ਉਹ ਸਿੱਧੀ ਉਹਨਾਂ ਨੇ ਉੱਥੋਂ ਦੇ ਜਿਹੜੇ ਕਮਿਸ਼ਨਰ ਸਾਹਿਬ ਲੱਗੇ ਸੀ ਬਠਿੰਡਾ ਨਗਰ ਨਿਗਮ ਦੇ, ਉਹਨਾਂ ਨੂੰ ਸਿੱਧੀ ਡਾਇਰੈਕਟ ਭੇਜਤੀ ਵੀ ਕੀ ਕਾਰਵਾਈ ਕਰਦੇ ਹੋ।
ਹਾਂ ਹਾਂ
ਜਿਹੜੀ ਵਿਜੀਲੈਂਸ ਵਾਲੀ ਸੀ, ਉਹ ਵਿਜੀਲੈਂਸ ਵਾਲੇ ਨੇ ਆਪ ਹੀ ਸਟਾਰਟ ਕਰਤੀ ਇਨਕੁਆਰੀ।
ਜੀ।
ਹੁਣ ਜਿਹੜੀ ਸੀਐਮ ਸਾਹਿਬ ਵਾਲੀ ਜਿਹੜੀ ਕਮਿਸ਼ਨਰ ਸਾਹਿਬ ਨੂੰ ਆਈ ਸੀ, ਕਮਿਸ਼ਨਰ ਸਾਹਿਬ ਨੇ ਆਪਦੇ ਪੱਲੋਂ ਗਲੇ ਤੋਂ ਲਾਹੁਣ ਦੀ ਖਾਤਰ ਇਹਨਾਂ ਨੇ ਕੀ ਕੀਤਾ, ਉਹਦੇ ਬਾਰੇ ਉਹ ਜ਼ਿੰਮੇਵਾਰੀ ਫਿਕਸ ਕੀਤੀ ਇੱਕ ਅਸਟਾਮ ਵਾਲਿਆਂ ਦੀ ਤੇ ਨਾਲ ਜਿਹੜੇ ਕੋਈ ਜਿਨ੍ਹਾਂ ਨੇ ਲੁੱਟ-ਕੁੱਟ ਕੀਤੀ ਸੀ।
ਹੂੰ
ਠੀਕ ਹੈ ਜੀ।
ਹੂੰ ਹੂੰ
ਹੁਣ ਮੈਂ ਇਹ ਕਹਿੰਦਾ ਵੀ ਜਿਹੜਾ ਉੱਥੋਂ ਦਾ ਕਮਿਸ਼ਨਰ ਹੈ, ਕੰਪੀਟੈਂਟ ਅਥਾਰਟੀ ਤਾਂ ਤੂੰ ਹੈ, ਕੰਪੀਟੈਂਟ ਅਥਾਰਟੀ ਤੇਰੀ ਕੰਮ ਦਾ, ਤੂੰ ਉੱਥੇ ਚਾਰਜ ਲਗਾ, ਤੇਰਾ ਫਰਜ਼ ਬਣਦਾ ਸੀ ਕਲੋਨੀਆਂ ਜਾ ਕੇ ਮੌਕੇ ਤੇ ਚੈੱਕ ਕਰਦਾ,
ਹਾਂ ਹਾਂ
ਤੇ ਤੂੰ ਸਿੱਟਤੀ ਉਹਦੇ ਤੇ ਆਪਣੇ ਤੇ ਅਸਟਾਮ ਵਾਲੇ ਤੇ। ਅੱਛਾ, ਉਹਦਾ ਅਸਟਾਮ ਵੀ 21 ਚ ਲੈ ਕੇ ਤੇ 17 ਚ ਐਗਰੀਮੈਂਟ ਕੀਤਾ, ਕਰੋੜਾਂ ਰੁਪਈਏ ਦਾ ਅਸਟਾਮ।
ਸਾਰਾ ਕੁਝ ਹੈਂਕੀ ਫੈਂਕੀ ਹੋਇਆ, ਸਭ ਰਲੇ ਮਿਲੇ ਭੁਗਤ, ਤੁਸੀਂ ਇਹ ਕਹਿੰਦੇ ਹੋ ਮਿਲੀ ਭੁਗਤ ਨਾਲ ਸਭ ਕੁਝ ਹੋਇਆ।
ਬਿਲਕੁਲ ਬਿਲਕੁਲ ਜੀ। ਉਹ ਜਦੋਂ ਅਸੀਂ ਇਨਕੁਆਰੀ ਲੱਗੀ ਤਾਂ ਇਨਕੁਆਰੀ ਦੇ ਵਿੱਚ ਵਿਜੀਲੈਂਸ ਬਿਊਰੋ ਨੇ ਮੁਕੱਦਮਾ ਨੰਬਰ 22/24 420 467 68 71 ਡਾਕੂਮੈਂਟ ਆਪਦੇ ਕੋਲੋਂ ਤਿਆਰ ਕਰ ਲਏ ਜਾਲੀ।
ਨਹੀਂ, ਇਹ ਹੁਣ ਹੋਇਆ ਜੀ ਮੁਕੱਦਮਾ ਦਰਜ?
ਹਾਂ ਬਿਲਕੁਲ, 24 ਚ ਪਰਚਾ ਦਰਜ ਹੋ ਗਿਆ ਜੀ, 21 ਦੀ ਮੇਰੀ ਕੰਪਲੇਂਟ ਸੀ।
ਤੇ 3-4 ਸਾਲ ਲੱਗੇ ਇਸ ਕੰਮ ਨੂੰ, ਤੇ 3-4 ਸਾਲ ਜਦੋਂ ਇਹ ਦਰਖਾਸਤ ਦਿੱਤੀ ਗਈ, ਜਿਹੜੇ ਕਮਿਸ਼ਨਰ ਨੂੰ ਪਤਾ ਲੱਗ ਗਿਆ ਫੇਕ ਡਾਕੂਮੈਂਟ ਨੇ, ਉਹ ਕਲੋਨੀਆਂ ਤੇ ਕਾਰਵਾਈ ਹੋ ਗਈ ਸੀ ਬੰਦ, ਡੈਮੋਲੇਸ਼ਨ ਕਰਤੀਆਂ, ਢਾਤੀਆਂ ਸੀ ਉਹ?
ਹੁਣ ਜਿਹੜਾ ਪਰਚਾ ਹਾਂਜੀ ਬਿਲਕੁਲ ਜੀ। ਨਹੀਂ ਜੀ, ਉਹਦੇ ਚ ਦੇਖੋ ਜੀ ਕਿੱਦਾਂ ਮੈਂ ਕਹਿੰਦਾ ਵੀ ਬੇੜਾ ਹੀ ਗਰਕ ਹੋ ਗਿਆ ਸਰਕਾਰਾਂ ਦਾ।
ਹਾਂ।
ਮੈਂ ਤਹਿਸੀਲਦਾਰ ਸਾਹਿਬ ਨੂੰ ਮਿਲ ਕੇ ਆਇਆ, ਮੈਂ ਕਿਹਾ ਵਿਜੀਲੈਂਸ ਜਾਂਚ ਲੱਗ ਗਈ ਹੈ, ਇਸ ਪਾਲਿਸੀ ਦੇ ਮੁਤਾਬਕ ਐਨਓਸੀ ਨਹੀਂ ਹੋ ਸਕਦੀ, ਇਹਨਾਂ ਨੇ ਕਲੋਨੀਆਂ ਬਾਅਦ ਚ ਕੱਟੀਆਂ 18 ਤੋਂ ਬਾਅਦ, ਤੁਸੀਂ ਰਜਿਸਟਰੀਆਂ ਤੇ ਰੋਕ ਲਾ ਦਿਓ।
ਹੂੰ ਹੂੰ ਹੂੰ
ਉਹਨਾਂ ਨੇ ਡਬਲ ਪੈਸੇ ਲਾ ਕੇ ਰਜਿਸਟਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਤਾਂ ਇਹਨਾਂ ਨੇ ਰੋਕ ਹੀ ਨਹੀਂ ਲੱਗੀ ਇਹਨਾਂ ਤੋਂ।
ਚੌਧਰੀ ਸਾਹਿਬ, ਆਪਾਂ ਦਰਸ਼ਕਾਂ ਨਾਲ ਸਾਰੀ ਗੱਲਬਾਤ ਸਾਂਝੀ ਕਰਤੀ ਵੀ ਧੜਾ ਧੜ ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਅਧਿਕਾਰੀ ਸਾਰੇ ਰਲੇ ਹੋਏ ਨੇ, ਕੋਈ ਕਾਰਵਾਈ ਨਹੀਂ ਹੁੰਦੀ। ਤੇ ਹੁਣ ਤੁਸੀਂ ਲਿਖਤੀ ਦਰਖਾਸਤ ਦੇਣੀ ਪਈ, ਜਦੋਂ ਕਿ ਕੰਮ ਤਾਂ ਇਹ ਖੁਦ ਮਹਿਕਮੇ ਦਾ ਸੀਗਾ। ਹੁਣ ਕੀ ਬਣਿਆ ਉਹਦੇ ਤੇ? ਆਪਾਂ ਪੰਜਾਬ ਵਾਸੀਆਂ ਨਾਲ ਗੱਲ ਸਾਂਝੀ ਕਰੀਏ ਤੇ ਸਰਕਾਰ ਮਾਨ ਸਾਹਿਬ ਤੱਕ ਵੀ ਇਹ ਗੱਲ ਜ਼ਰੂਰ ਪਹੁੰਚਾਈਏ।
ਦੇਖੋ ਜੀ ਮਕਬੂਲ ਜੀ, ਇੱਕ ਪਾਲਿਸੀ ਤਿਆਰ ਕੀਤੀ ਸੀ 12/01/2017 -5HG-2 1806 number.
ਹਾਂ ਹਾਂ
ਉਸ ਪਾਲਿਸੀ ਦੇ ਮੁਤਾਬਕ ਇਹਨਾਂ ਨੇ ਰੋਕ ਲਗਾਤੀ ਸੀ ਕਲੋਨੀਆਂ ਦੇ ਉੱਤੇ ਬਈ ਤੁਸੀਂ ਘਰ ਕੱਟ ਨਹੀਂ ਸਕਦੇ, ਜੇ ਕੱਟੋਗੇ ਤਾਂ ਪਾਲਿਸੀ ਮੁਤਾਬਕ ਜਿਹੜੀਆਂ ਇਹਨਾਂ ਨੇ ਹਦਾਇਤਾਂ ਸ਼ਰਤਾਂ ਰੱਖੀਆਂ ਸੀ ਉਸ ਮੁਤਾਬਕ ਤਾਂ ਇਹ ਆ ਹੀ ਨਹੀਂ ਸਕਦੇ ਸੀ।
ਹਾਂ ਜੀ।
ਫਿਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ 2017 ਦੇ ਵਿੱਚ ਜਿਹੜੀ ਕਲੋਨੀ ਦਿਖਾਈ ਇਹਨਾਂ ਨੇ ਵੀ ਅਸੀਂ 2018 ਤੋਂ ਪਹਿਲਾਂ ਪਹਿਲਾਂ ਕੱਟ ਚੁੱਕੇ ਆ, ਉਹਦੇ ਇਹਨਾਂ ਨੇ ਅਸਟਾਮ ਡਬਲ ਜਿਹੜੀ ਫਾਈਨਲ ਐਨਓਸੀ ਦਿੱਤੀ, ਫਾਈਨਲ ਸਰਟੀਫਿਕੇਟ ਦਿੱਤਾ।
ਹੂੰ ਹਾਂ
ਹੁਣ 17 ਦੇ ਵਿੱਚ ਤਾਂ ਤੁਸੀਂ ਐਗਰੀਮੈਂਟ ਕਰੀ ਜਾਂਦੇ ਹੋ, 21 ਦੇ ਠਰਾਮ ਲੈ ਲਿਆ, ਫਿਰ ਇਹ 2 ਨੰਬਰ 'ਚ ਨਹੀਂ ਹੋਇਆ।
ਹੂੰ ਇਹ ਜਿਹੜਾ ਹੈਗਾ ਸੁਨੀਲ ਕੁਮਾਰ ਹੈ, ਇਹਨੇ ਕਲੋਨੀਆਂ ਕੱਟੀਆਂ ਸੀ ਸਾਰੀਆਂ ਉਹ?
ਹਾਂਜੀ ਨਹੀਂ ਜੀ, ਜਿਹੜੇ ਹੋਰ ਬੰਦੇ ਨੇ ਉਹ ਸਾਰੇ ਛੱਡ ਛੁੱਟ ਦਿੱਤੇ, ਕੱਲਾ ਸੁਨੀਲ ਤੇ ਪਰਚਾ ਦੇਤਾ, 7-8 ਉਹਦੀਆਂ ਐਨਓਸੀਆਂ ਦਿਖਾ ਦਿੱਤੀਆਂ।
ਹੂੰ
ਮੈਂ ਇਹੀ ਕਹਿੰਦਾ ਵੀ ਇਹ ਜਿਹੜੀ ਜਾਂਚ ਹੈ ਨਾ ਅਧੂਰੀ ਹੈ ਜੇ
ਅਧੂਰੀ ਹੈ। ਜਿਨ੍ਹਾਂ ਨੇ ਸਟਾਂਪ ਵੇਚੇ, ਸਰਟੀਫਾਈਡ ਕੀਤੇ, ਉਹ ਸਾਰੇ ਪਰਚੇ ਚ ਲਏ ਨਹੀਂ?
ਨਾ। ਦੇਖੋ ਜੀ, ਨਾ ਤਾਂ ਕੋਈ ਨੋਟਰੀ ਵਾਲਾ ਆਇਆ, ਨਾ ਕੋਈ ਸਟਾਮ ਵਾਲਾ ਆਇਆ, ਨਾ ਹੀ ਕੋਈ ਜਿਹੜੇ ਉੱਥੇ ਐਕਸੀਅਨ ਬੈਠਾ ਹੈ, ਕੋਈ ਐਸਡੀਓ ਬੈਠਾ ਹੈ।
ਹਾਂ ਹੂੰ
ਜਿਵੇਂ ਹੁਣ ਮੈਂ ਨਾਂ ਹੀ ਲੈ ਦੇਣਾ, ਮੈਂ ਹੁਣ ਨਾਂ ਲੈਣ ਤੋਂ ਮੈਨੂੰ ਕੋਈ ਝਿਜਕ ਨਹੀਂ ਹੈ, ਕਿਉਂਕਿ ਜਿਨ੍ਹਾਂ ਨੇ ਇਹਨਾਂ ਨੇ ਇਹ ਕੀਤੀ ਹੈ ਲੁੱਟ ਖੋਹ, ਹੁਣ ਗੁਰਪ੍ਰੀਤ ਮੋਟਰ ਹੈ, ਉਹਦੀ ਬਦਲੀ ਵੀ ਕਰਦੇ, ਹੁਣ ਫੇਰ ਬਠਿੰਡੇ ਲੱਗ ਗਿਆ ਕਿ ਉਹ
ਉਹ ਕੌਣ ਨੇ ਜੀ ਗੁਰਪ੍ਰੀਤ ਬੂਟਰ?
ਪਤਾ ਨਹੀਂ ਸ਼ਾਇਦ ਐਸਡੀਓ ਆ ਕੇ ਜੇਈ ਆ, ਉਹਨੂੰ ਪਾਵਰਾਂ ਦਿੱਤੀਆਂ ਹੋਈਆਂ।
ਮਤਲਬ ਤੁਸੀਂ ਇਹ ਦੇਖੋ ਚੌਧਰੀ ਸਾਹਿਬ, ਠੀਕ ਇੱਕ ਤੁਸੀਂ ਆਵਾਜ਼ ਚੁੱਕ ਲਈ, ਦਰਖਾਸਤ ਦੇਤੀ, ਫਿਰ ਵੀ ਤੁਹਾਨੂੰ ਸੰਤੁਸ਼ਟੀ ਨਹੀਂ ਹੋਈ, ਇੱਕ ਤੇ ਪਰਚਾ ਦਰਜ ਕਰਕੇ ਬਾਕੀ ਗੋਂਗਲੋ ਤੋਂ ਮਿੱਟੀ ਝਾੜਤੀ ਵਿਜੀਲੈਂਸ ਤੋਂ, ਜਿੱਥੋਂ ਆਪਾਂ ਨੂੰ ਬਹੁਤ ਆਸਾਂ ਹੁੰਦੀਆਂ ਨੇ, ਤੇ ਬਾਕੀ ਸੈਂਕੜੇ ਹਜ਼ਾਰਾਂ ਕਲੋਨੀਆਂ ਕੱਟੀਆਂ ਨੇ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ ਜੀ?
ਦੇਖੋ ਜੀ, ਹਜ਼ਾਰਾਂ ਕੀ, ਮੈਂ ਬਹੁਤ ਸਾਬਤ ਕਰ ਦੂੰਗਾ। ਆ ਮੈਂ ਮਲੋਟ ਦੇ ਵਿੱਚ ਇੱਕ ਐਪਲੀਕੇਸ਼ਨ ਦੇਈ ਬੈਠਾ, ਮਲੋਟ ਵਾਲਿਆਂ ਨੇ ਵੀ 2018 ਤੋਂ ਬਾਅਦ ਕੱਟੀਆਂ, ਸਾਰਾ ਕੁਝ ਦੇਤਾ, ਪੈਂਡਿੰਗ ਦਰਖਾਸਤ ਰੱਖੀ ਬੈਠੇ ਡੀਸੀ ਸਾਹਿਬ, ਏਡੀਸੀ ਸਾਹਿਬ ਨੂੰ ਮਾਰਕ ਕੀਤੀ ਹੈ, ਏਡੀਸੀ ਸਾਹਿਬ ਹੀ ਕੰਪੀਟੈਂਟ ਅਥਾਰਟੀ ਹੈ, ਤੇ ਮੈਂ ਜੇ ਆਰਟੀ ਪਾਈ, ਹੁਣ ਆਰਟੀ ਦੇ ਵਿੱਚ ਬੜੇ ਖੁਲਾਸੇ ਹੋ ਗਏ। ਉਹ ਵਿਜੀਲੈਂਸ ਬਿਊਰੋ ਦਾ ਵਿਜੀਲੈਂਸ,
ਮਤਲਬ ਤੁਸੀਂ ਕਹਿਣ ਦਾ ਇਹ ਮਤਲਬ ਹੈ, ਜੇ ਆਪਾਂ ਸ਼ਿਕਾਇਤ, ਤੁਸੀਂ ਸ਼ਿਕਾਇਤ ਕਰਤੀ, ਚਾਹੇ ਮੀਡੀਆ ਆਪਣੀ ਆਵਾਜ਼ ਚੁੱਕਦਾ, ਤਾਂ ਇਹਨਾਂ ਦੇ ਡਬਲ ਪੈਸੇ ਹੋ ਜਾਂਦੇ ਨੇ ਵੀ ਆਹ ਫਲਾਣੇ ਨੇ ਭਾਈ ਦਰਖਾਸਤ ਦਿੱਤੀ ਹੋਈ ਹੈ, ਹੁਣ ਵੱਧ ਪੈਸੇ ਲੱਗਣਗੇ, ਕੰਮ ਤਾਂ ਤੁਹਾਡਾ ਹੋ ਜਾਊਗਾ।
ਇਹ ਤਾਂ ਵਿਜੀਲੈਂਸ ਬਿਊਰੋ ਦਾ ਕੰਮ ਸੀਗਾ ਵੀ ਵਿਜੀਲੈਂਸ ਬਿਊਰੋ ਤਹਿਸੀਲਦਾਰ ਸਾਹਿਬ ਨੂੰ ਸਿੱਧਾ ਡੀਸੀ ਸਾਹਿਬ ਨੂੰ ਕਰਦਾ ਬਈ ਆਹ ਜਾਂਚ ਲੱਗ ਚੁੱਕੀ ਹੈ, ਅਨਅਧਿਕਾਰਤ ਐਨਓਸੀ ਰੁਕ ਰਹੀ ਹੈ।
ਐਨਓਸੀ ਰੁਕਣਗੀਆਂ, ਉੱਥੇ ਅਣਅਧਿਕਾਰਤ ਕਲੋਨੀ 'ਚ ਮੀਟਰ ਨਹੀਂ ਲੱਗਣਗੇ। ਪਹਿਲਾਂ ਹੀ ਲੋਕ ਤਰਾਹ ਤਰਾਹ ਕਰਦੇ ਨੇ, ਮਤਲਬ ਸਾਰੀ ਲੁੱਟ ਖਸੁੱਟ ਆਮ ਜਨਤਾ ਤੇ ਪੈਂਦੀ ਹੈ ਜੀ। ਇਹ ਤਾਂ ਆਪਣਾ ਕਮਿਸ਼ਨ ਲੈ ਕੇ ਇਹ ਚੌਧਰੀ ਸਾਹਿਬ ਕੋਲੋਨਾਈਜ਼ਰ ਨੇ ਪਲਾਟ ਵੇਚਤੇ, ਲੋਕਾਂ ਨੇ ਕੋਠੀਆਂ ਬਣਾ ਲਈਆਂ, ਅਫਸਰਾਂ ਨੇ ਆਪਣੀਆਂ ਜੇਬਾਂ ਭਰ ਲਈਆਂ, ਤੇ ਸਭ ਤੋਂ ਵੱਡਾ ਨੁਕਸਾਨ ਅੱਜ ਹੋ ਰਿਹਾ ਤਾਂ ਆਮ ਲੋਕਾਂ ਦਾ, ਆਮ ਜਨਤਾ ਦਾ ਹੋ ਰਿਹਾ।
ਦੇਖੋ ਜੀ, ਸੀਵਰੇਜ ਜ਼ਰੂਰੀ ਹੁੰਦਾ, ਸੀਵਰੇਜ ਵੀ ਪਾਈ ਬੈਠੇ ਆ, ਇਹ ਮੁੱਕਣਗੇ ਕਿਵੇਂ? ਹੁਣ ਇਹ ਮੁਹਾਲੀ ਕੱਟੀ ਗਈ ਹੈ ਜੀ, FIR 22 number Mohali ਕੱਟਦੀ ਹੈ ਮੁਹਾਲੀ ਵਾਲਿਆਂ ਨੇ।
ਹੂੰ
ਇਹ ਜਿਹੜੀ ਇਨਵੈਸਟੀਗੇਸ਼ਨ ਕਰ ਰਿਹਾ ਬਿਊਰੋ ਆਫ ਇਨਵੈਸਟੀਗੇਸ਼ਨ BOI, ਉਹਨਾਂ ਦਾ ਮੈਨੂੰ ਮੈਸੇਜ ਵੀ ਆਇਆ, ਮੈਨੂੰ ਕਹਿੰਦੇ ਜੀ ਸਟੇਟਮੈਂਟ, ਮੈਂ ਕਿਹਾ ਵੀ ਸਟੇਟਮੈਂਟ ਡਿਟੇਲ ਨਾਲ ਲਿਖਾਊਂਗਾ, ਮੇਰੀ ਡਿਟੇਲ ਨਾਲ ਸਟੇਟਮੈਂਟ ਲਿਖਣੀ ਹੈ ਤਾਂ ਵਿੱਚ ਕਮਿਸ਼ਨਰ ਵੀ ਫਸਦਾ ਤੇ SDO Gurpreet motor ਵੀ ਫਸਦਾ ਤੇ ਹੋਰ ਕਲੋਨੀ ਵਾਲੇ ਵੀ ਵਿੱਚ ਆਉਂਦੇ ਆ, ਅਸਟਾਮ ਵਾਲੇ ਨੂੰ ਵੀ ਵਿੱਚ ਰੱਖੋ, ਨੋਟਰੀ ਵਾਲੇ ਨੂੰ ਵੀ ਵਿੱਚ ਰੱਖੋ।
ਹੂੰ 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 ਹਾਂ,
ਜੇ ਮੇਰੀ ਵੀ ਸਟੇਟਮੈਂਟ ਲਿਖਣੀ ਹੈ ਤੇ ਮੈਂ ਫਾਈਨਲ ਤੇ ਇਹੀ ਗੱਲ ਦੱਸ ਦਿੰਦਾ, ਮੈਂ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਰਿਹਾ ਜੀ ਵੀ ਕਾਰਵਾਈ
ਮਤਲਬ ਤੁਹਾਨੂੰ ਇਸ FIR ਤੇ ਸੰਤੁਸ਼ਟੀ ਨਹੀਂ ਹੋਈ, 3-4 ਸਾਲ ਮੁਸ਼ੱਕਤ ਵੀ ਕੀਤੀ, ਲੋਕਾਂ ਦੇ ਹੱਕ ਦੀ ਲੜਾਈ ਵੀ ਲੜੀ, ਤੇ ਫਿਰ ਵੀ ਅਧੂਰੀ ਰਹਿ ਗਈ।
ਹੁਣ ਸੁਨੀਲ ਕੁਮਾਰ MC ਦਾ ਇਕੱਲੇ ਦਾ ਕਸੂਰ ਤਾਂ ਨਹੀਂ ਜੀ, ਤੇ ਜਿਹੜੇ ਦੂਜੇ ਕਲੋਨਾਈਜ਼ਰ ਬੈਠੇ ਆ ਉਹ ਕਿੱਧਰ ਗਏ?
ਨਹੀਂ, ਉਹਨਾਂ ਦਾ ਤੁਸੀਂ ਬਾਈ ਨੇਮ ਵਿੱਚ ਦਿੱਤਾ ਸੀ?
ਬਿਲਕੁਲ, ਮੈਂ ਕਲੋਨੀਆਂ ਲਿਖਾਈਆਂ ਜੀ ਵਿੱਚ, ਬਾਈ ਨੇਮ ਕਲੋਨੀਆਂ ਦਿੱਤੀ ਹੈ।
ਚੌਧਰੀ ਸਾਹਿਬ, ਪਹਿਲੀ ਗੱਲ ਤਾਂ ਇਹ ਸਾਡੀ ਇੱਕ, ਚਲੋ ਆਪਾਂ ਭਾਰਤੀ ਨਾਗਰਿਕ ਹੈ, ਅਸੀਂ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਤੁਸੀਂ ਇਹ ਜ਼ਿੰਮੇਵਾਰੀ ਨਿਭਾਤੀ। ਜੇ ਤੁਸੀਂ ਨਾ ਐਪਲੀਕੇਸ਼ਨ ਦਿੰਦੇ ਤਾਂ ਫੇਰ ਕੀ ਬਣਦਾ ਜੀ?
ਦੇਖੋ ਜੀ, ਮੈਂ ਤਾਂ ਸਰਕਾਰ ਦੀ ਮਦਦ ਕਰਦਾ ਵੀ ਤੁਹਾਨੂੰ ਟੈਕਸ ਖਾ ਗਏ, ਇਹ ਅਸਟਾਮ ਫੀਸ ਵੀ ਖਾ ਗਏ, ਤੇ ਸਰਕਾਰ ਕੰਮ ਨਹੀਂ ਕਰਦੀ।
ਹਾਂ ਹਾਂ,
ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕਿਹੜਾ ਮਸਲਾ ਹੈ, ਸਰਕਾਰ ਇਹਨਾਂ ਨੂੰ ਅਫਸਰਾਂ ਨੂੰ ਖਿੱਚਦੀ ਕਿਉਂ ਨਹੀਂ?
ਇਹ ਤਾਂ ਕਹਿੰਦੇ ਟੈਕਸ ਖਾਧਾ ਹੀ ਨਹੀਂ ਜੀ, ਸਰਕਾਰ ਨੂੰ ਤਾਂ FIR ਮੈਂ ਪੜ੍ਹੀ ਹੈ ਵੀ ਸਾਰਾ ਕੁਝ ਦਿੱਤਾ ਹੈ, ਪਰ ਇਹ ਉਹਦੀ ਗਲਤੀ ਫੇਰ ਨਹੀਂ ਮੰਨ ਰਹੇ। ਤੁਸੀਂ ਇੱਕ ਬੰਦੇ ਦੇ ਪਰਚਾ ਕਹਿੰਦੇ ਹੋ, 17 18 ਬੰਦਿਆਂ ਨੇ ਕਲੋਨੀਆਂ ਕੱਟੀਆਂ ਨੇ, ਬਾਕੀ ਸਾਰੇ ਤੇ ਕਿਸੇ ਕੁਝ ਕੀਤਾ ਹੀ ਨਹੀਂ ਇਹਨਾਂ ਨੇ।
ਦੇਖੋ ਜੀ, ਮੈਨੂੰ ਇੱਕ ਸਮਝ ਨਹੀਂ ਆਉਂਦੀ ਵੀ ਜਿਹੜੇ ਬੰਦੇ ਨੇ ਐਨਓਸੀਆਂ ਕੀਤੀਆਂ, ਗੁਰਪ੍ਰੀਤ ਬੁੱਟਰ ਹੈ, ਉਹਦੀ ਮੈਂ ਹੋਰ ਵੀ ਤਸਦੀਕ ਕਰ ਰਿਹਾ, ਹੋ ਸਕਦਾ ਉਹ ਕਲੋਨੀਆਂ 'ਚ ਹਿੱਸਾ ਹੋਵੇ
ਹਾਂ ਜੀ।
ਤੇ ਕਿਉਂਕਿ ਉਹ ਹੁਣ ਫੇਰ ਦੁਬਾਰਾ ਉੱਥੇ ਲਾਤਾ ਬਠਿੰਡੇ ਹੀ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਬੇੜਾ ਹੀ ਗਰਕ ਹੋ ਗਿਆ ਸਰਕਾਰ ਦਾ ਵੀ ਤੁਸੀਂ ਜਿਹੜੇ ਬੰਦੇ ਦੀ ਆਹ ਕੰਮ ਕਰਕੇ ਗਏ ਉਹਨੂੰ ਫੇਰ ਤੁਸੀਂ ਉਸੇ ਸੀਟਾਂ ਤੇ ਲਾਈ ਜਾਂਦੇ ਹੋ।
ਚੌਧਰੀ ਸਾਹਿਬ, ਮਾਨ ਸਾਹਿਬ ਤੱਕ ਆਪਾਂ ਚਾਹੁੰਦੇ ਆ ਇਹ ਗੱਲਬਾਤ ਪਹੁੰਚੇ। ਇਹ ਤਾਂ ਇੱਕ ਸ਼ਹਿਰ ਦੀ, ਤੁਸੀਂ ਇੱਕ ਜਗ੍ਹਾ ਦੀ 18 19 ਕਲੋਨੀਆਂ ਦੀ ਗੱਲ ਕਰਦੇ ਹੋ, ਪੂਰੇ ਪੰਜਾਬ ਦੇ ਹੀ ਹਾਲਾਤ ਨੇ। ਜਿੱਥੇ ਅਸੀਂ ਆਵਾਜ਼ ਚੁੱਕਦੇ ਹਾਂ ਮੀਡੀਆ ਵਾਲੇ, ਇਹ ਕਲੋਨਾਈਜ਼ਰਾਂ ਦੇ ਐਡੇ ਲੰਬੇ ਹੱਥ ਨੇ, ਇਹ ਮੀਡੀਆ ਜਾਂ ਤੁਹਾਡੇ ਵਰਗੇ ਸਮਾਜ ਸੇਵੀਆਂ ਤੇ ਉਲਟਾ ਪਰਚੇ ਦਰਜ ਕਰਾਉਣ ਦੀ ਹੈਸੀਅਤ ਰੱਖਦੇ ਨੇ।
ਦੇਖੋ ਜੀ, ਹੁਣ ਇਕੱਲੇ ਇਹ ਬਠਿੰਡਾ ਨਹੀਂ, ਮੈਂ ਮਲੋਟ ਦੀ ਸ਼ਿਕਾਇਤ ਕਰੀ ਬੈਠਾ 7 ਕਲੋਨੀਆਂ ਦੀ, ਤੇ ADC ਸਾਹਿਬ ਕਹਿੰਦੇ ਵੀ 2022 ਦੀ ਦਰਖਾਸਤ ਪਈ ਹੈ, ਅਜੇ ਤੱਕ ਉਹਨੂੰ ਛੇੜਛਾੜ ਹੀ ਨਹੀਂ ਕੀਤੀ, ਇਹ ਰਿਕਾਰਡ ਹੀ ਨਹੀਂ ਮੰਗਿਆ ਇਹਨਾਂ ਨੇ।
ਹਾਂ ਜੀ।
ਹੁਣ ਮੈਂ ਦਿੱਤਾ ਰਿਕਾਰਡ ਤੇ ਫਾਈਨਲ ਸਾਡੀ ਕਿਹੜੀ ਹੈ ਨਹੀਂ।
ਮਤਲਬ RTI ਤੁਹਾਨੂੰ ਜਿਹੜੀ ਦੇ ਰਹੇ ਨੇ ਜਾਣਕਾਰੀ, ਉਹ ਵੀ ਅੱਧੀ ਅਧੂਰੀ ਦੇ ਰਹੇ ਨੇ।
ਕਮਾਲ ਹੋ ਗਈ ਬਿਲਕੁਲ, ਇਹ ਵੀ ਨਹੀਂ ਦੇ ਰਹੇ ਪੂਰੀ।
ਅਸੀਂ ਬਹੁਤ ਕੁਝ ਪਟਿਆਲੇ ਦੇ ਵਿੱਚ ਕਮਿਸ਼ਨਰ ਸਾਹਿਬ ਨੂੰ ਦਰਖਾਸਤਾਂ ਵੀ ਦਿੱਤੀਆਂ, RTI ਵੀ ਪਾਉਂਦੇ ਹਾਂ, ਕੋਈ ਜਵਾਬ ਨਹੀਂ ਦਿੰਦਾ। ਮਾਨ ਸਾਹਿਬ, ਇਹ ਤੁਸੀਂ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਹੋ, ਇਸ ਟਾਈਮ ਪੱਥਰਾਂ ਦਾ ਪੰਜਾਬ ਬਣ ਜਾਊਗਾ, ਜਿੱਥੇ ਨਜਾਇਜ਼ ਤੌਰ ਤੇ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ ਤੇ ਬੜੀਆਂ ਬੜੀਆਂ ਬਿਲਡਿੰਗਾਂ ਨਜਾਇਜ਼ ਤੌਰ ਤੇ ਖੜੀਆਂ ਕੀਤੀਆਂ ਜਾ ਰਹੀਆਂ ਨੇ, ਤੇ ਪਰ ਸਾਰਾ ਨੁਕਸਾਨ ਆਮ ਲੋਕਾਂ ਦਾ। ਜੇ ਅੱਜ ਅਸੀਂ ਮੌਕੇ ਤੇ
ਇੱਕ ਚੀਜ਼ ਤੁਹਾਨੂੰ ਹਾਸੋ ਜਿਹੜੀ ਗੱਲ ਦੱਸਦਾ ਜੀ, ਹਾਸੋ ਜਿਹੜੀ ਗੱਲ ਸੁਣੋ।
ਜੀ,
ਹੁਣ ਸਰਕਾਰ ਨੇ ਕੀ ਕੀਤਾ, ਕਿਉਂਕਿ ਵਿਜੀਲੈਂਸ ਡਿਪਾਰਟਮੈਂਟ ਤੁਹਾਨੂੰ ਪਤਾ ਵੀ ਡੂੰਘਾਈ ਤੱਕ ਜਾ ਕੇ ਪਰਚਾ ਦਰਜ ਕਰ, ਚਲੋ ਪਰਚਾ ਦਰਜ ਕੀਤਾ ਨਾ, ਚਲੋ ਤੂੰ ਦੂਰਾ ਕਰਕੇ।
ਹਾਂ
ਹੁਣ ਇਹਨਾਂ ਨੇ ਕੀ ਕੀਤਾ ਵੀ ਜਿੰਨੀਆਂ ਵੀ ਕਲੋਨੀਆਂ ਦੀਆਂ ਦਰਖਾਸਤਾਂ ਹੈ, ਕਲੋਨੀਆਂ ਦੇ ਕਲੋਨਾਈਜ਼ਰਾਂ ਦੇ ਖਿਲਾਫ ਹੈ, ਉਹ ਦਰਖਾਸਤਾਂ ਲੋਕਲ ਬਾਡੀ ਮਿਨਿਸਟਰ ਨੂੰ ਭੇਜ ਦਿਓ, ਡਿਪਾਰਟਮੈਂਟ ਨੂੰ, ਵੀ ਉੱਥੇ ਲੁੱਟ ਖੁੱਟ ਕਰ ਦਾਂਗੇ।
ਹਾਂ, ਬਸ ਉਹ ਪਈਆਂ ਰਹਿਣਗੀਆਂ, ਉੱਥੇ ਹੋਣਾ ਕੁਝ ਵੀ ਨਹੀਂ।
ਆਹ ਵੀ ਕੰਮ ਹੋ ਗਿਆ, ਵਿਜੀਲੈਂਸ ਤੋਂ ਲੈ ਕੇ ਉਧਰ ਭੇਜੀ ਜਾਂਦੇ ਆ ਇਹ ਉੱਥੇ ਲੁੱਟ ਖੁੱਟ ਹੋ ਜੂਗੀ। ਪਰ ਮੈਂ ਲੁੱਟ ਖੁੱਟ ਨਹੀਂ ਹੋਣ ਦਿੰਦਾ। ਹਾਈ ਕੋਰਟ ਦੇ ਵਿੱਚ ਅਗਲੇ ਹਫ਼ਤੇ ਦੇ ਵਿੱਚ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਲੱਗਾ ਮੈਂ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਅਕਸਰ ਹੀ ਕਿਸੇ ਨਾ ਕਿਸੇ ਮੁੱਦੇ ਤੇ ਅਸੀਂ ਚਰਚਾ ਕਰਦੇ ਹਾਂ। ਅੱਜ ਜੋ ਮੁੱਦਾ ਬੜਾ ਅਹਿਮ ਮੁੱਦਾ ਹੈ, ਕਿਉਂਕਿ ਪੰਜਾਬ ਦੀ ਜੇ ਗੱਲ ਕਰੀਏ ਤਾਂ ਪਿਛਲੇ ਲੰਮੇ ਸਮੇਂ ਤੋਂ ਅਸੀਂ ਖਬਰਾਂ ਨਸ਼ਰ ਕਰਦੇ ਆ ਰਹੇ ਹਾਂ ਵੀ ਅਣਅਧਿਕਾਰਤ ਕਲੋਨੀਆਂ ਕੱਟੀਆਂ ਜਾਂਦੀਆਂ ਨੇ, ਭਾਵੇਂ ਲੁਧਿਆਣਾ ਹੋਵੇ, ਬਠਿੰਡਾ ਹੋਵੇ, ਪਟਿਆਲਾ, ਮੋਹਾਲੀ, ਸਾਰੇ ਜ਼ਿਲ੍ਹਿਆਂ ਦੀਆਂ ਅਸੀਂ ਖਬਰਾਂ ਨਸ਼ਰ ਕੀਤੀਆਂ। ਜੋ ਸਰਕਾਰ ਦੀ ਪਾਲਿਸੀ ਬਣੀ ਹੋਈ ਹੈ, ਮਾਰਚ 2018 ਤੋਂ ਬਾਅਦ ਕੋਈ ਵੀ ਕਹਿੰਦੇ ਕਲੋਨੀ ਹੈ ਜਿਹੜੀ ਨਵੀਂ ਨਹੀਂ ਕੱਟੀ ਜਾਊਗੀ, ਪਰ ਉਸ ਤੋਂ ਬਾਅਦ ਵੀ ਨਵੀਂ ਸਰਕਾਰ ਦੇ ਵਿੱਚ ਵੀ ਨਿਯਮਾਂ ਨੂੰ ਛਿੱਕੇ ਟੰਗ ਕੇ ਧੜਾ ਧੜ ਕਲੋਨੀਆਂ ਕੱਟੀਆਂ ਜਾਂਦੀਆਂ ਰਹੀਆਂ। ਜਿਹੜੇ ਸੰਬੰਧਿਤ ਅਧਿਕਾਰੀ ਨੇ, ਪੂਡਾ, ਗਲਾਡਾ, ਜਿੱਥੇ ਨਗਰ ਕੌਂਸਲ ਹੈ, ਕੋਈ ਕਾਰਪੋਰੇਸ਼ਨ ਹੈ, ਉਹ ਸਾਰੇ ਅਧਿਕਾਰੀਆਂ ਦੀ ਪੁਸ਼ਤ ਪਨਾਹੀ ਦੇ ਥੱਲੇ ਕਲੋਨੀਆਂ ਕੱਟੀਆਂ ਗਈਆਂ, ਅਣਅਧਿਕਾਰਤ ਕਲੋਨੀਆਂ ਕੱਟੀਆਂ ਗਈਆਂ, ਬਿਲਡਿੰਗਾਂ ਉਸਾਰੀਆਂ ਜਾ ਰਹੀਆਂ ਨੇ ਤੇ ਕੋਈ ਵੀ ਇਹਨਾਂ ਨੂੰ ਰੋਕਣ ਵਾਲਾ ਹੈ ਨਹੀਂ, ਕਿਉਂਕਿ ਜਿਨ੍ਹਾਂ ਨੇ ਰੋਕਣੀਆਂ ਨੇ ਉਹ ਤਾਂ ਖੁਦ ਨਾਲ ਰਲੇ ਹੋਏ ਨੇ। ਫਿਰ ਕੌਣ ਇਹਨਾਂ ਤੇ ਧਿਆਨ ਦਊ, ਕੌਣ ਰੋਕੂ? ਅਜਿਹੇ ਵਿੱਚ ਕੋਈ ਸਮਾਜ ਸੇਵੀ ਜਾਂ ਮੀਡੀਆ ਵਾਲੇ ਆਵਾਜ਼ ਚੁੱਕਦੇ ਆ। ਜੇ ਅਸੀਂ ਆਵਾਜ਼ ਚੁੱਕਦੇ ਹਾਂ, ਦਿਖਾਉਂਦੇ ਹਾਂ, ਕਾਰਵਾਈ ਫਿਰ ਵੀ ਨਹੀਂ ਹੁੰਦੀ। ਕਿਤੇ ਨਾ ਕਿਤੇ ਜਾ ਕੇ ਚਾਹੇ ਮੀਡੀਆ ਵਾਲਾ ਚਾਹੇ ਕੋਈ ਸਮਾਜ ਸੇਵੀ, ਉਹਨਾਂ ਨੂੰ ਲਿਖਤੀ ਦਰਖਾਸਤਾਂ ਵੀ ਦੇਣੀਆਂ ਪੈਂਦੀਆਂ ਨੇ। ਦੇਖੋ ਉਲਟ ਹੋ ਰਿਹਾ ਕੰਮ, ਜਿਹੜੇ ਤਨਖਾਹ ਲੈਂਦੇ ਨੇ ਜਿਸ ਕੰਮ ਦੀ, ਉਹ ਤਨਖਾਹ ਦੇ ਨਾਲ ਨਾਲ ਅਜਿਹੇ ਲੋਕਾਂ ਦੇ ਨਾਲ ਰਲ ਕੇ ਉੱਪਰੋਂ ਵੀ ਮਲਾਈ ਮਤਲਬ ਹੇਠਦੇ ਨੇ, ਸਾਰਾ ਕੁਝ ਆਪਣੀਆਂ ਜੇਬਾਂ ਭਰ ਰਹੇ ਨੇ। ਪੰਜਾਬ ਦੇ ਇਸ ਟਾਈਮ ਇਹ ਹਾਲਾਤ ਨੇ। ਆਪਾਂ ਗੱਲਬਾਤ ਕਰਦੇ ਹਾਂ ਅੱਜ ਸਿਰਫ ਇੱਕ ਸ਼ਹਿਰ ਦੀ, ਉਸ ਤੋਂ ਬਾਅਦ ਬਾਕੀ ਵੀ ਕਰਾਂਗੇ। ਬਠਿੰਡੇ ਦੀ ਜੇ ਗੱਲ ਕਰੀਏ, ਬਠਿੰਡੇ ਕਈ ਸਾਲ ਪਹਿਲਾਂ ਕੁਝ ਕਲੋਨੀਆਂ ਅਣਅਧਿਕਾਰਤ ਤੌਰ ਤੇ ਕੱਟੀਆਂ ਗਈਆਂ, ਜਿਨ੍ਹਾਂ ਦੀ ਲਿਖਤੀ ਸ਼ਿਕਾਇਤ ਕੀਤੀ ਚੌਧਰੀ ਕ੍ਰਿਸ਼ਨ ਲਾਲ ਨੇ, ਜੋ ਸਾਬਕਾ SHO ਨੇ ਤੇ ਸਮਾਜ ਸੇਵੀ ਵੀ ਨੇ, ਅਕਸਰ ਸਮਾਜਿਕ ਕੁਰੀਤੀਆਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਨੇ ਤੇ ਅੱਜ ਸਾਡੇ ਨਾਲ ਉਹ ਜੁੜੇ ਨੇ ਵੀ ਕੀ ਕਾਰਵਾਈ ਹੋਈ ਆ ਉਹਨਾਂ ਕਲੋਨਾਈਜ਼ਰਾਂ ਤੇ ਜਿਨ੍ਹਾਂ ਨੇ ਇਹ ਨਜਾਇਜ਼ ਕਲੋਨੀਆਂ ਕੱਟੀਆਂ ਤੇ ਨਜਾਇਜ਼ ਕਲੋਨੀਆਂ ਨਹੀਂ ਕੱਟੀਆਂ ਤੇ ਜਿਹੜੇ ਫੇਕ ਅਸਟਾਮ ਲਗਾ ਕੇ, ਫੇਕ ਕਾਗਜ਼ਾਤ ਲਾ ਕੇ ਉਹਨਾਂ ਦੀਆਂ NOCਆਂ ਵੀ ਪਾਸ ਕਰਾਈਆਂ। ਤੇ ਗੱਲਬਾਤ ਕਰਦੇ ਹਾਂ ਵੀ ਹੁਣ ਉੱਤੇ ਕੀ ਡਿਸੀਜਨ ਹੋਇਆ। ਵਿਜੀਲੈਂਸ ਵੱਲੋਂ ਜਾਂਚ ਬਿਠਾਈ ਗਈ ਸੀ, ਕਹਿੰਦੇ ਨੇ FIR ਦਰਜ ਹੋਈ ਹੈ, ਕੀ ਸੰਤੁਸ਼ਟ ਨੇ ਹੁਣ? ਚੌਧਰੀ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਮੁਕੁਲ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਚੌਧਰੀ ਸਾਹਿਬ, ਆਪਾਂ ਦਰਸ਼ਕਾਂ ਨਾਲ ਸਾਰੀ ਗੱਲਬਾਤ ਸਾਂਝੀ ਕਰਤੀ ਵੀ ਧੜਾ ਧੜ ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਅਧਿਕਾਰੀ ਸਾਰੇ ਰਲੇ ਹੋਏ ਨੇ, ਕੋਈ ਕਾਰਵਾਈ ਨਹੀਂ ਹੁੰਦੀ ਤੇ ਹੁਣ ਤੁਸੀਂ ਲਿਖਤੀ ਦਰਖਾਸਤ ਦੇਣੀ ਪਈ, ਜਦੋਂ ਕਿ ਕੰਮ ਤਾਂ ਇਹ ਖੁਦ ਮਹਿਕਮੇ ਦਾ ਸੀਗਾ। ਹੁਣ ਕੀ ਬਣਿਆ ਉਹਦੇ ਤੇ? ਆਪਾਂ ਪੰਜਾਬ ਵਾਸੀਆਂ ਨਾਲ ਗੱਲ ਸਾਂਝੀ ਕਰੀਏ ਤੇ ਸਰਕਾਰ ਮਾਨ ਸਾਹਿਬ ਤੱਕ ਵੀ ਇਹ ਗੱਲ ਜ਼ਰੂਰ ਪਹੁੰਚਾਈਏ।
ਦੇਖੋ ਜੀ ਮੁਕੁਲ ਜੀ, ਇੱਕ ਪਾਲਿਸੀ ਤਿਆਰ ਕੀਤੀ ਸੀ 12/01/2017 -5HG-2 1806 number.
ਹਾਂ ਹਾਂ
ਉਸ ਪਾਲਿਸੀ ਦੇ ਮੁਤਾਬਕ ਇਹਨਾਂ ਨੇ ਰੋਕ ਲਗਾਤੀ ਸੀ ਕਲੋਨੀਆਂ ਦੇ ਉੱਤੇ ਵੀ ਤੁਸੀਂ ਘਰ ਕੱਟ ਨਹੀਂ ਸਕਦੇ, ਜੇ ਕੱਟੋਗੇ ਤਾਂ ਪਾਲਿਸੀ ਮੁਤਾਬਕ।
ਹਾਂ ਜੀ।
ਜਿਹੜੀਆਂ ਇਹਨਾਂ ਨੇ ਹਦਾਇਤਾਂ ਸ਼ਰਤਾਂ ਰੱਖੀਆਂ ਸੀ ਉਸ ਮੁਤਾਬਕ ਤਾਂ ਇਹ ਆ ਹੀ ਨਹੀਂ ਸਕਦੇ ਸੀ। ਫਿਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ 2017 ਦੇ ਵਿੱਚ ਜਿਹੜੀ ਕਲੋਨੀ ਦਿਖਾਈ ਇਹਨਾਂ ਨੇ ਵੀ ਅਸੀਂ 2018 ਤੋਂ ਪਹਿਲਾਂ ਪਹਿਲਾਂ ਕੱਟ ਚੁੱਕੇ ਆ, ਉਹਦੇ ਇਹਨਾਂ ਨੇ ਅਸਟਾਮ ਡਬਲ ਜਿਹੜੀ ਫਾਈਨਲ ਐਨਓਸੀ ਦਿੱਤੀ, ਫਾਈਨਲ ਸਰਟੀਫਿਕੇਟ ਦਿੱਤਾ।
ਹੂੰ ਹਾਂ
ਔਰ 17 ਦੇ ਵਿੱਚ ਤਾਂ ਤੁਸੀਂ ਐਗਰੀਮੈਂਟ ਕਰੀ ਜਾਂਦੇ ਹੋ, 21 ਦੇ ਅਸਟਾਮ ਲੈ ਲਿਆ, ਫਿਰ ਇਹ 2 ਨੰਬਰ 'ਚ ਨਹੀਂ ਹੋਇਆ।
ਹੂੰ ਬਿਲਕੁਲ 2 ਨੰਬਰ 'ਚ ਸਾਰਾ ਕੁਝ, ਤਾਂ ਹੀ ਤਾਂ FIR ਦਰਜ ਹੋਈ ਹੈ।
ਚਲੋ ਹੁਣ ਚਲੋ ਜੀ, ਹੁਣ ਪਰਚਾ ਦਰਜ ਹੋ ਗਿਆ, ਚਲੋ ਮੰਨ ਲਿਆ ਪਰਚਾ ਦਰਜ ਕਰਤਾ ਇਹਨਾਂ ਨੇ।
ਹਾਂ ਜੀ।
ਹੁਣ ਪਰਚਾ ਗੱਲ ਦਰਜ ਕਰਤਾ ਇੱਕ ਸੁਨੀਲ ਕੁਮਾਰ ਐਮਸੀ ਤੇ ਕੋਲੋਨਾਈਜ਼ਰ ਤੇ।
ਇਹ ਜਿਹੜਾ ਹੈਗਾ ਸੁਨੀਲ ਕੁਮਾਰ ਹੈ, ਇਹਨੇ ਕਲੋਨੀਆਂ ਕੱਟੀਆਂ ਸੀ ਸਾਰੀਆਂ ਉਹ?
ਹਾਂਜੀ, ਨਹੀਂ ਜੀ, ਜਿਹੜੇ ਹੋਰ ਬੰਦੇ ਨੇ ਉਹ ਸਾਰੇ ਛੱਡ ਛੁੱਟ ਦਿੱਤੇ, ਕੱਲਾ ਸੁਨੀਲ ਤੇ ਪਰਚਾ ਦੇਤਾ, 7-8 ਉਹਦੀਆਂ ਐਨਓਸੀਆਂ ਦਿਖਾਤੀਆਂ। ਮੈਂ ਇਹੀ ਕਹਿੰਦਾ ਵੀ ਇਹ ਜਿਹੜੀ ਜਾਂਚ ਹੈ ਨਾ ਅਧੂਰੀ ਹੈ ਜੇ।
ਅਧੂਰੀ ਹੈ। ਜਿਨ੍ਹਾਂ ਨੇ ਸਟਾਂਪ ਵੇਚੇ, ਸਰਟੀਫਾਈਡ ਕੀਤੇ, ਉਹ ਸਾਰੇ ਪਰਚੇ ਚ ਲਏ ਨਹੀਂ?
ਨਾ ਦੇਖੋ ਜੀ, ਨਾ ਤਾਂ ਕੋਈ ਨੋਟਰੀ ਵਾਲਾ ਆਇਆ, ਨਾ ਕੋਈ ਸਟਾਮ ਵਾਲਾ ਆਇਆ, ਨਾ ਹੀ ਕੋਈ ਜਿਹੜੇ ਉੱਥੇ ਐਕਸੀਅਨ ਬੈਠਾ ਹੈ, ਕੋਈ ਐਸਡੀਓ ਬੈਠਾ ਹੈ।
ਹਾਂ।
ਜਿਵੇਂ ਹੁਣ ਮੈਂ ਨਾਂ ਹੀ ਲੈ ਦੇਣਾ, ਮੈਂ ਹੁਣ ਨਾਂ ਲੈਣ ਤੋਂ ਮੈਨੂੰ ਕੋਈ ਝਿਜਕ ਨਹੀਂ ਹੈ, ਕਿਉਂਕਿ ਜਿਨ੍ਹਾਂ ਨੇ ਇਹਨਾਂ ਨੇ ਇਹ ਕੀਤੀ ਹੈ ਲੁੱਟ ਖੁੱਟ, ਹੁਣ ਗੁਰਪ੍ਰੀਤ ਬੁੱਟਰ ਹੈ, ਉਹਦੀ ਬਦਲੀ ਵੀ ਕਰਦੇ, ਹੁਣ ਫੇਰ ਬਠਿੰਡੇ ਲੱਗ ਗਿਆ ਕਿ ਉਹ
ਉਹ ਕੌਣ ਨੇ ਜੀ ਗੁਰਪ੍ਰੀਤ ਬੂਟਰ?
ਪਤਾ ਨਹੀਂ ਸ਼ਾਇਦ ਐਸਡੀਓ ਆ ਕਿ ਜੇਈ ਆ, ਉਹਨੂੰ ਪਾਵਰਾਂ ਦਿੱਤੀਆਂ ਹੋਈਆਂ।
ਮਤਲਬ ਤੁਸੀਂ ਇਹ ਦੇਖੋ ਚੌਧਰੀ ਸਾਹਿਬ, ਇੱਕ ਤੁਸੀਂ ਆਵਾਜ਼ ਚੁੱਕ ਲਈ, ਦਰਖਾਸਤ ਦੇਤੀ, ਫਿਰ ਵੀ ਤੁਹਾਨੂੰ ਸੰਤੁਸ਼ਟੀ ਨਹੀਂ ਹੋਈ, ਇੱਕ ਤੇ ਪਰਚਾ ਦਰਜ ਕਰਕੇ ਬਾਕੀ ਗੋਂਗਲੋ ਤੋਂ ਮਿੱਟੀ ਝਾੜਤੀ ਵਿਜੀਲੈਂਸ ਤੋਂ, ਜਿੱਥੋਂ ਆਪਾਂ ਨੂੰ ਬਹੁਤ ਆਸਾਂ ਹੁੰਦੀਆਂ ਨੇ, ਤੇ ਬਾਕੀ ਸੈਂਕੜੇ ਹਜ਼ਾਰਾਂ ਕਲੋਨੀਆਂ ਕੱਟੀਆਂ ਨੇ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ ਜੀ?
ਦੇਖੋ ਜੀ, ਹਜ਼ਾਰਾਂ ਕੀ ਮੈਂ ਬਹੁਤ ਸਾਬਤ ਕਰ ਦੂੰਗਾ। ਆਹ ਮੈਂ ਮਲੋਟ ਦੇ ਵਿੱਚ ਇੱਕ ਐਪਲੀਕੇਸ਼ਨ ਦੇਈ ਬੈਠਾ, ਮਲੋਟ ਵਾਲਿਆਂ ਨੇ ਵੀ 2018 ਤੋਂ ਬਾਅਦ ਕੱਟੀਆਂ, ਸਾਰਾ ਕੁਝ ਦੇਤਾ, ਪੈਂਡਿੰਗ ਦਰਖਾਸਤ ਰੱਖੀ ਬੈਠੇ ਡੀਸੀ ਸਾਹਿਬ, ਏਡੀਸੀ ਸਾਹਿਬ ਨੂੰ ਮਾਰਕ ਕੀਤੀ ਹੈ, ਏਡੀਸੀ ਸਾਹਿਬ ਵੀ ਕੰਪੀਟੈਂਟ ਅਥਾਰਟੀ ਹੈ, ਤੇ ਮੈਂ ਜੇ ਆਰਟੀ ਪਾਈ, ਹੁਣ ਆਰਟੀ ਦੇ ਵਿੱਚ ਬੜੇ ਖੁਲਾਸੇ ਹੋ ਗਏ।
ਹੂੰ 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 ਚੌਧਰੀ ਸਾਹਿਬ, ਫਿਰ ਤੁਸੀਂ ਇਹ ਦੱਸੋ ਵੀ ਹਰ ਇੱਕ ਗੱਲ ਸੀਐਮ ਸਾਹਿਬ ਤੱਕ ਪਹੁੰਚਾਉਣੀ ਜਾਂ ਉਹਨਾਂ ਨੂੰ ਕਹਿਣਾ ਤੁਸੀਂ ਦੇਖੋ, ਫਿਰ ਇਹ ਕਾਹਦੀਆਂ ਤਨਖਾਹਾਂ ਲੈ ਰਹੇ ਨੇ? ਥੱਲੇ ਇਹਨਾਂ ਦੇ ਚੁਣੇ ਹੋਏ ਆਪਣੇ ਨੁਮਾਇੰਦੇ ਵੀ ਨੇ, ਐਮਐਲਏ ਬੈਠੇ ਨੇ, ਡੀਸੀ ਸਾਹਿਬ ਬੈਠੇ ਆ, ਕਮਿਸ਼ਨਰ ਨੇ, ਸਾਰੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਲੀਗਲ ਐਕਟੀਵਿਟੀ ਨਾ ਹੋਵੇ, ਤੇ ਸਾਰਾ ਕੁਝ ਹੋ ਹੀ ਜਾਂਦਾ। ਫਿਰ ਇਹ ਕਿੱਧਰ ਨੂੰ ਜਾ ਰਹੀ ਹੈ ਕਹਾਣੀ?
ਦੇਖੋ ਜੀ ਮਕਬੂਲ ਜੀ, ਕੁੱਤੀ ਚੋਰਾਂ ਨਾਲ ਰਲ ਗਈ, ਅਫਸਰ ਵੀ ਰਲ ਗਏ ਜਿਨ੍ਹਾਂ ਨੇ ਤਸਦੀਕ ਕੀਤੀ ਹੈ ਇਹ ਸਟਾਮ, ਜਿਨ੍ਹਾਂ ਨੇ ਇਨਕੁਆਇਰੀ ਕਰਕੇ ਜਿਹੜੀ ਤਸਦੀਕ ਕਰਕੇ ਜਿਨ੍ਹਾਂ ਨੇ ਐਨਓਸੀ ਦਿੱਤੀ ਹੈ, ਫਾਈਨਲ ਐਨਓਸੀ, ਉਹ ਅਫਸਰ ਵਿੱਚ ਹੀ ਨਹੀਂ ਲਏ ਇਹਨਾਂ ਨੇ।
ਹੂੰ ਹੂੰ ਜੀ। ਚਲੋ, ਅੱਜ FIR ਹੋ ਗਈ, ਸਾਬਤ ਹੋ ਗਿਆ ਵੀ ਇਹ ਕਲੋਨੀ ਨਜਾਇਜ਼ ਹੈ, ਸਾਰਾ ਕੁਝ ਇਹਦੇ ਤੇ ਜਿਹੜੇ ਝੂਠੇ ਦਸਤਾਵੇਜ਼ ਤਿਆਰ ਕਰਕੇ ਕਲੋਨੀ ਨੂੰ ਅਪਲਾਈ ਕੀਤਾ ਜਾਂ ਜੋ ਵੀ ਲਾਇਸੈਂਸ ਲਿਆ। ਹੁਣ ਉੱਥੇ ਜੋ ਮਕਾਨ ਬਣਨਗੇ ਜਾਂ ਸੜਕਾਂ ਬਣ ਗਈਆਂ, ਕਲੋਨੀ ਕੱਟੀ ਗਈ, ਉਹਨੂੰ ਢਾਊਗੇ ਤਾਂ ਕਿਹਦਾ ਨੁਕਸਾਨ ਕਿਹਦਾ ਹੋਊਗਾ?
ਨੁਕਸਾਨ ਪਬਲਿਕ ਦਾ। ਮੈਂ ਸਭ ਤੋਂ ਪਹਿਲਾਂ ਜਦੋਂ ਐਪਲੀਕੇਸ਼ਨ ਦਿੱਤੀ ਹੈ ਨਾ, ਮੈਂ ਇੱਕ ਵੀਡੀਓ ਪਾਤੀ ਸੀ ਬਠਿੰਡੇ 'ਚ, ਬਈ ਬਚ ਜਾਓ, ਇਹਨਾਂ ਕਲੋਨੀਆਂ 'ਚ ਪਲਾਟ ਆ, ਉਹ ਢਹਿਣਗੀਆਂ, ਇਹਨਾਂ ਦੇ ਪਰਚੇ ਹੋਣੇ ਆ, ਨਜਾਇਜ਼ ਆ ਇਹ ਅਧਿਕਾਰਤ ਕਲੋਨੀ।
ਹਾਂ। ਆਪਾਂ ਦਰਸ਼ਕਾਂ ਨੂੰ ਦੱਸੀਏ ਵੀ ਜਿਹੜੀ ਕਿਹੜੀ ਕਲੋਨੀ ਦੀ ਗੱਲ ਕਰਦੇ ਹੋ, ਕਿਹੜੇ ਸ਼ਹਿਰ ਦੇ ਵਿੱਚ ਇਹ ਕਲੋਨੀ ਕੱਟੀ, ਵੀ ਇਹਨਾਂ ਜਿਹੜੀ ਬੈਕ ਡੇਟ ਦੇ ਵਿੱਚ ਸਟਾਮ ਲੈ ਵੀ ਸਾਡੀ ਕਲੋਨੀ ਤਾਂ ਪਹਿਲਾਂ ਦੀ ਕੱਟੀ ਹੈ, ਪਹਿਲਾਂ ਦੱਸੀਏ ਕਿੱਥੇ ਦੀ ਗੱਲ ਕਰਦੇ ਹੋ ਤੁਸੀਂ?
ਇਹ ਜੀ ਮੈਂ ਬਠਿੰਡੇ ਦੀ ਗੱਲ ਕਰ ਰਿਹਾ ਜੀ, ਬਠਿੰਡੇ 'ਚ ਇੱਕ ਕਲੋਨੀ ਨਹੀਂ, 18-19 ਕਲੋਨੀਆਂ ਦੀ ਗੱਲ ਕਰ ਰਿਹਾ ਮੈਂ।
ਹਾਂ
ਉਹਦੀ ਮੈਂ ਲਿਖਤੀ ਕੰਪਲੇਂਟ ਕੀਤੀ ਸੀ, ਸੀਐਮ ਸਾਹਿਬ ਨੂੰ ਮਿਲੇ ਅਸੀਂ, ਸੀਐਮ ਸਾਹਿਬ ਤੋਂ ਇੱਕ ਡੀਜੀਪੀ ਵਿਜੀਲੈਂਸ ਬਿਊਰੋ ਨੂੰ ਮਿਲੇ, ਇਨਕੁਆਰੀਆਂ ਲੱਗੀਆਂ। ਜਿਹੜੀ ਸੀ ਮੇਰੀ ਐਪਲੀਕੇਸ਼ਨ ਸੀਐਮ ਸਾਹਿਬ ਨੂੰ ਸਿੱਧੀ ਦਿੱਤੀ ਸੀ, ਉਹ ਸਿੱਧੀ ਉਹਨਾਂ ਨੇ ਉੱਥੋਂ ਦੇ ਜਿਹੜੇ ਕਮਿਸ਼ਨਰ ਸਾਹਿਬ ਲੱਗੇ ਸੀ ਬਠਿੰਡਾ ਨਗਰ ਨਿਗਮ ਦੇ, ਉਹਨਾਂ ਨੂੰ ਸਿੱਧੀ ਡਾਇਰੈਕਟ ਭੇਜਤੀ ਵੀ ਕੀ ਕਾਰਵਾਈ ਕਰਦੇ ਹੋ।
ਹਾਂ ਹਾਂ
ਜਿਹੜੀ ਵਿਜੀਲੈਂਸ ਵਾਲੀ ਸੀ, ਉਹ ਵਿਜੀਲੈਂਸ ਵਾਲੇ ਨੇ ਆਪ ਦੀ ਸਟਾਰਟ ਕਰਤੀ ਇਨਕੁਆਇਰੀ।
ਜੀ।
ਹੁਣ ਜਿਹੜੀ ਸੀਐਮ ਸਾਹਿਬ ਵਾਲੀ, ਜਿਹੜੀ ਕਮਿਸ਼ਨਰ ਸਾਹਿਬ ਨੂੰ ਆਈ ਸੀ, ਕਮਿਸ਼ਨਰ ਸਾਹਿਬ ਨੇ ਆਪਦੇ ਪੱਲੋਂ ਗਲੇ ਤੋਂ ਲਾਹੁਣ ਦੀ ਖਾਤਰ ਇਹਨਾਂ ਨੇ ਕੀ ਕੀਤਾ, ਉਹਦੇ ਬਾਰੇ ਉਹ ਜ਼ਿੰਮੇਵਾਰੀ ਫਿਕਸ ਕੀਤੀ ਇੱਕ ਅਸਟਾਮ ਵਾਲਿਆਂ ਦੀ ਤੇ ਨਾਲ ਜਿਹੜੇ ਕੋਈ ਜਿਹਨਾਂ ਨੇ ਲੁੱਟ-ਕੁੱਟ ਕੀਤੀ ਸੀ, ਠੀਕ ਹੈ ਜੀ।
ਹੂੰ ਹੂੰ ਹੂੰ
ਹੁਣ ਮੈਂ ਇਹ ਕਹਿੰਦਾ ਵੀ ਜਿਹੜਾ ਉੱਥੋਂ ਦਾ ਕਮਿਸ਼ਨਰ ਹੈ, ਕੰਪੀਟੈਂਟ ਅਥਾਰਟੀ ਤਾਂ ਤੂੰ ਹੈ, ਕੰਪੀਟੈਂਟ ਅਥਾਰਟੀ ਤੇਰੀ ਕਾਬਲ ਦਾ, ਤੂੰ ਉੱਤੇ ਚਾਰਜ ਲਗਾ, ਤੇਰਾ ਫਰਜ਼ ਬਣਦਾ ਸੀ ਕਲੋਨੀਆਂ ਜਾ ਕੇ ਮੌਕੇ ਤੇ ਚੈੱਕ ਕਰਦਾ,
ਹਾਂ ਹਾਂ,
ਤੇ ਤੂੰ ਸਿੱਟਤੀ ਉਹਦੇ ਤੇ ਆਪਣੇ ਤੇ ਅਸਟਾਮ ਵਾਲੇ ਤੇ। ਅੱਛਾ, ਉਹਦਾ ਅਸਟਾਮ ਵੀ 21 ਚ ਲੈ ਕੇ ਤੇ 17 ਚ ਐਗਰੀਮੈਂਟ ਕੀਤਾ, ਕਰੋੜਾਂ ਰੁਪਈਏ ਦਾ ਅਸਟਾਮ।
ਸਾਰਾ ਕੁਝ ਹੈਂਕੀ ਫੈਂਕੀ ਹੋਇਆ, ਸਭ ਰਲੇ ਮਿਲੇ ਭੁਗਤ, ਤੁਸੀਂ ਇਹ ਕਹਿੰਦੇ ਹੋ ਮਿਲੀ ਭੁਗਤ ਨਾਲ ਸਭ ਕੁਝ ਹੋਇਆ।
ਬਿਲਕੁਲ ਬਿਲਕੁਲ ਜੀ। ਉਹ ਜਦੋਂ ਅਸੀਂ ਇਨਕੁਆਰੀ ਲੱਗੀ ਤਾਂ ਇਨਕੁਆਰੀ ਦੇ ਵਿੱਚ ਵਿਜੀਲੈਂਸ ਬਿਊਰੋ ਨੇ ਮੁਕੱਦਮਾ ਨੰਬਰ 22/24 420 467 68 71 ਡਾਕੂਮੈਂਟ ਆਪਦੇ ਕੋਲੋਂ ਤਿਆਰ ਕਰ ਲਏ ਜਾਲੀ।
ਨਹੀਂ, ਇਹ ਹੁਣ ਹੋਇਆ ਜੀ ਮੁਕੱਦਮਾ ਦਰਜ?
ਹਾਂ ਬਿਲਕੁਲ, 24 ਚ ਪਰਚਾ ਦਰਜ ਹੋ ਗਿਆ ਜੀ, 21 ਦੀ ਮੇਰੀ ਕੰਪਲੇਂਟ ਸੀ।
ਤੇ 3-4 ਸਾਲ ਲੱਗੇ ਇਸ ਕੰਮ ਨੂੰ, ਤੇ 3-4 ਸਾਲ ਜਦੋਂ ਇਹ ਦਰਖਾਸਤ ਦਿੱਤੀ ਗਈ, ਜਿਹੜੇ ਕਮਿਸ਼ਨਰ ਨੂੰ ਪਤਾ ਲੱਗ ਗਿਆ ਫੇਕ ਡਾਕੂਮੈਂਟ ਨੇ, ਉਹ ਕਲੋਨੀਆਂ ਤੇ ਕਾਰਵਾਈ ਹੋ ਗਈ ਸੀ, ਬੰਦ ਡੈਮੋਲੇਸ਼ਨ ਕਰਤੀਆਂ, ਢਾਤੀਆਂ ਸੀ ਉਹ।
ਹੁਣ ਜਿਹੜਾ ਪਰਚਾ ਹਾਂਜੀ ਬਿਲਕੁਲ ਜੀ। ਨਹੀਂ ਜੀ, ਉਹਦੇ ਚ ਦੇਖੋ ਜੀ ਕਿੱਦਾਂ ਮੈਂ ਕਹਿੰਦਾ ਵੀ ਬੇੜਾ ਹੀ ਗਰਕ ਹੋ ਗਿਆ ਸਰਕਾਰਾਂ ਦਾ।
ਹਾਂ
ਮੈਂ ਤਹਿਸੀਲਦਾਰ ਸਾਹਿਬ ਨੂੰ ਮਿਲ ਕੇ ਆਇਆ, ਮੈਂ ਕਿਹਾ ਵਿਜੀਲੈਂਸ ਜਾਂਚ ਲੱਗ ਗਈ ਹੈ, ਇਸ ਪਾਲਿਸੀ ਦੇ ਮੁਤਾਬਕ ਐਨਓਸੀ ਨਹੀਂ ਹੋ ਸਕਦੀ, ਇਹਨਾਂ ਨੇ ਕਲੋਨੀਆਂ ਬਾਅਦ ਚ ਕੱਟੀਆਂ 18 ਤੋਂ ਬਾਅਦ, ਤੁਸੀਂ ਰਜਿਸਟਰੀਆਂ ਤੇ ਰੋਕ ਲਾ ਦਿਓ।
ਹੂੰ ਹੂੰ ਹੂੰ
ਉਹਨਾਂ ਨੇ ਡਬਲ ਪੈਸੇ ਲਾ ਕੇ ਰਜਿਸਟਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਤਾਂ ਇਹਨਾਂ ਨੇ ਰੋਕ ਹੀ ਨਹੀਂ ਲੱਗੀ ਇਹਨਾਂ ਤੋਂ।
ਹੂੰ ਮਤਲਬ ਤੁਸੀਂ ਕਹਿਣ ਦਾ ਇਹ ਮਤਲਬ ਹੈ, ਜੇ ਆਪਾਂ ਸ਼ਿਕਾਇਤ, ਤੁਸੀਂ ਸ਼ਿਕਾਇਤ ਕਰਤੀ, ਚਾਹੇ ਮੀਡੀਆ ਆਪਣੀ ਆਵਾਜ਼ ਚੁੱਕਦਾ, ਤਾਂ ਇਹਨਾਂ ਦੇ ਡਬਲ ਪੈਸੇ ਹੋ ਜਾਂਦੇ ਨੇ ਵੀ ਆ ਫਲਾਣੇ ਨੇ ਭਾਈ ਦਰਖਾਸਤ ਦਿੱਤੀ ਹੋਈ ਹੈ, ਹੁਣ ਵੱਧ ਪੈਸੇ ਲੱਗਣਗੇ, ਕੰਮ ਤਾਂ ਤੁਹਾਡਾ ਹੋ ਜਾਊਗਾ।
ਵਿਜੀਲੈਂਸ ਬਿਊਰੋ ਦਾ ਵਿਜੀਲੈਂਸ, ਇਹ ਤਾਂ ਵਿਜੀਲੈਂਸ ਬਿਊਰੋ ਦਾ ਕੰਮ ਸੀਗਾ ਵੀ ਵਿਜੀਲੈਂਸ ਬਿਊਰੋ ਤਹਿਸੀਲਦਾਰ ਸਾਹਿਬ ਨੂੰ ਸਿੱਧਾ ਡੀਸੀ ਸਾਹਿਬ ਨੂੰ ਕਰਦਾ ਬਈ ਆਹ ਜਾਂਚ ਲੱਗ ਚੁੱਕੀ ਹੈ, ਅਨਅਧਿਕਾਰਤ ਐਨਓਸੀ ਰੁਕ ਰਹੀ ਹੈ।
ਹੂੰ ਐਨਓਸੀ ਰੁਕਣਗੀਆਂ, ਉੱਥੇ ਅਣਅਧਿਕਾਰਤ ਕਲੋਨੀ 'ਚ ਮੀਟਰ ਨਹੀਂ ਲੱਗਣਗੇ। ਪਹਿਲਾਂ ਹੀ ਲੋਕ ਤਰਾਹ ਤਰਾਹ ਕਰਦੇ ਨੇ, ਮਤਲਬ ਸਾਰੀ ਲੁੱਟ ਖਸੁੱਟ ਆਮ ਜਨਤਾ ਤੇ ਪੈਂਦੀ ਹੈ ਜੀ। ਇਹ ਤਾਂ ਆਪਣਾ ਕਮਿਸ਼ਨ ਲੈ ਕੇ ਇਹ ਚੌਧਰੀ ਸਾਹਿਬ ਮੈਂਬਰ ਨੇ ਪਲਾਟ ਵੇਚਤੇ, ਲੋਕਾਂ ਨੇ ਕੋਠੀਆਂ ਬਣਾ ਲਈਆਂ, ਅਫਸਰਾਂ ਨੇ ਆਪਣੀਆਂ ਜੇਬਾਂ ਭਰ ਲਈਆਂ, ਤੇ ਸਭ ਤੋਂ ਵੱਡਾ ਨੁਕਸਾਨ ਅੱਜ ਹੋ ਰਿਹਾ ਤਾਂ ਆਮ ਲੋਕਾਂ ਦਾ, ਆਮ ਜਨਤਾ ਦਾ ਹੋ ਰਿਹਾ।
ਦੇਖੋ ਜੀ, ਸੀਵਰੇਜ ਜ਼ਰੂਰੀ ਹੁੰਦਾ, ਸੀਵਰੇਜ ਵੀ ਪਾਈ ਬੈਠੇ ਆ, ਇਹ ਮੁੱਕਣਗੇ ਕਿਵੇਂ? ਹੁਣ ਇਹ ਮੁਹਾਲੀ ਕੱਟੀ ਗਈ ਹੈ ਜੀ, FIR 22 number Mohali ਕੱਟਦੀ ਹੈ ਮੁਹਾਲੀ ਵਾਲਿਆਂ ਨੇ।
ਹੂੰ
ਇਹ ਜਿਹੜੀ ਇਨਵੈਸਟੀਗੇਸ਼ਨ ਕਰ ਰਿਹਾ ਬਿਊਰੋ ਆਫ ਇਨਵੈਸਟੀਗੇਸ਼ਨ BOI, ਉਹਨਾਂ ਦਾ ਮੈਨੂੰ ਮੈਸੇਜ ਵੀ ਆਇਆ, ਮੈਨੂੰ ਕਹਿੰਦੇ ਜੀ ਸਟੇਟਮੈਂਟ, ਮੈਂ ਕਿਹਾ ਵੀ ਸਟੇਟਮੈਂਟ ਡਿਟੇਲ ਨਾਲ ਲਿਖਾਊਂਗਾ।
ਹੂੰ ਹੂੰ
ਮੇਰੀ ਡਿਟੇਲ ਨਾਲ ਸਟੇਟਮੈਂਟ ਲਿਖਣੀ ਹੈ ਤਾਂ ਵਿੱਚ ਕਮਿਸ਼ਨਰ ਵੀ ਫਸਦਾ ਤੇ ਐਸਡੀਓ ਗੁਰਪ੍ਰੀਤ ਬੁੱਟਰ ਵੀ ਫਸਦਾ ਤੇ ਹੋਰ ਕਲੋਨੀ ਵਾਲੇ ਵੀ ਵਿੱਚ ਆਉਂਦੇ ਆ, ਅਸਟਾਮ ਵਾਲੇ ਨੂੰ ਵੀ ਵਿੱਚ ਰੱਖੋ, ਨੋਟਰੀ ਵਾਲੇ ਨੂੰ ਵੀ ਵਿੱਚ ਰੱਖੋ।
ਹੂੰ ਹਾਂ
ਜੇ ਮੇਰੀ ਸਟੇਟਮੈਂਟ ਲਿਖਣੀ ਹੈ ਤੇ ਮੈਂ ਫਾਈਨਲ ਤੇ ਇਹੀ ਗੱਲ ਦੱਸ ਦਿੰਦਾ, ਮੈਂ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਰਿਹਾ ਜੀ ਵੀ ਕਾਰਵਾਈ।
ਜੀ, ਮਤਲਬ ਤੁਹਾਨੂੰ ਇਸ FIR ਤੇ ਸੰਤੁਸ਼ਟੀ ਨਹੀਂ ਹੋਈ, 3-4 ਸਾਲ ਮੁਸ਼ੱਕਤ ਵੀ ਕੀਤੀ, ਲੋਕਾਂ ਦੇ ਹੱਕ ਦੀ ਲੜਾਈ ਵੀ ਲੜੀ ਤੇ ਫਿਰ ਵੀ ਅਧੂਰੀ ਰਹਿ ਗਈ।
ਹੁਣ ਸੁਨੀਲ ਕੁਮਾਰ ਐਮਸੀ ਦਾ ਇਕੱਲੇ ਦਾ ਕਸੂਰ ਤਾਂ ਨਹੀਂ ਜੀ, ਤੇ ਜਿਹੜੇ ਦੂਜੇ ਕਲੋਨਾਈਜ਼ਰ ਬੈਠੇ ਆ ਉਹ ਕਿੱਧਰ ਗਏ?
ਨਹੀਂ, ਉਹਨਾਂ ਦਾ ਤੁਸੀਂ ਬਾਈ ਨੇਮ ਵਿੱਚ ਦਿੱਤਾ ਸੀ?
ਬਿਲਕੁਲ, ਮੈਂ ਕਲੋਨੀਆਂ ਲਿਖਾਈਆਂ ਜੀ ਵਿੱਚ, ਬਾਈ ਨੇਮ ਕਲੋਨੀਆਂ ਦਿੱਤੀ ਹੈ।
ਚੌਧਰੀ ਸਾਹਿਬ, ਪਹਿਲੀ ਗੱਲ ਤਾਂ ਇਹ ਸਾਡੀ ਇੱਕ, ਚਲੋ ਆਪਾਂ ਭਾਰਤੀ ਨਾਗਰਿਕ ਹੈ, ਅਸੀਂ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਤੁਸੀਂ ਇਹ ਜ਼ਿੰਮੇਵਾਰੀ ਨਿਭਾਤੀ। ਜੇ ਤੁਸੀਂ ਨਾ ਐਪਲੀਕੇਸ਼ਨ ਦਿੰਦੇ ਤਾਂ ਫੇਰ ਕੀ ਬਣਦਾ ਜੀ?
ਦੇਖੋ ਜੀ, ਮੈਂ ਤਾਂ ਸਰਕਾਰ ਦੀ ਮਦਦ ਕਰਦਾ ਵੀ ਤੁਹਾਨੂੰ ਟੈਕਸ ਖਾ ਗਏ, ਅਸਟਾਮ ਫੀਸ ਵੀ ਖਾ ਗਏ, ਤੇ ਸਰਕਾਰ ਕੰਮ ਨਹੀਂ ਕਰਦੀ।
ਹਾਂ ਹਾਂ,
ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕਿਹੜਾ ਬਦਲਾ ਹੈ, ਸਰਕਾਰ ਇਹਨਾਂ ਨੂੰ ਅਫਸਰਾਂ ਨੂੰ ਖਿੱਚਦੀ ਕਿਉਂ ਨਹੀਂ?
ਇਹ ਤਾਂ ਕਹਿੰਦੇ ਟੈਕਸ ਖਾਧਾ ਹੀ ਨਹੀਂ ਜੀ, ਸਰਕਾਰ ਨੂੰ ਤਾਂ FIR ਮੈਂ ਪੜ੍ਹੀ ਹੈ ਵੀ ਸਾਰਾ ਕੁਝ ਦਿੱਤਾ ਹੈ, ਪਰ ਇਹ ਉਹਦੀ ਗਲਤੀ ਫੇਰ ਨਹੀਂ ਮੰਨ ਰਹੇ। ਤੁਸੀਂ ਇੱਕ ਬੰਦੇ ਦੇ ਪਰਚਾ ਕਹਿੰਦੇ ਹੋ, 17-18 ਬੰਦਿਆਂ ਨੇ ਕਲੋਨੀਆਂ ਕੱਟੀਆਂ ਨੇ, ਬਾਕੀ ਸਾਰੇ ਤੇ ਕਿਸੇ ਕੁਝ ਕੀਤਾ ਹੀ ਨਹੀਂ ਇਹਨਾਂ ਨੇ।
ਦੇਖੋ ਜੀ, ਮੈਨੂੰ ਇੱਕ ਸਮਝ ਨਹੀਂ ਆਉਂਦੀ ਵੀ ਜਿਹੜੇ ਬੰਦੇ ਨੇ ਐਨਓਸੀਆਂ ਕੀਤੀਆਂ, ਗੁਰਪ੍ਰੀਤ ਬੁੱਟਰ ਹੈ, ਉਹਦੀ ਮੈਂ ਹੋਰ ਵੀ ਤਸਦੀਕ ਕਰ ਰਿਹਾ, ਹੋ ਸਕਦਾ ਕਲੋਨੀਆਂ 'ਚ ਹਿੱਸਾ ਹੋਵੇ
ਹਾਂ ਜੀ।
ਇਹ, ਕਿਉਂਕਿ ਉਹ ਹੁਣ ਫੇਰ ਦੁਬਾਰਾ ਉੱਥੇ ਲਾਤਾ ਬਠਿੰਡੇ ਹੀ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਬੇੜਾ ਹੀ ਗਰਕ ਹੋ ਗਿਆ ਸਰਕਾਰ ਦਾ ਵੀ ਤੁਸੀਂ ਜਿਹੜੇ ਬੰਦੇ ਦੀ ਆਹ ਕੰਮ ਕਰਕੇ ਗਏ ਉਹਨੂੰ ਫੇਰ ਤੁਸੀਂ ਉਸੇ ਸੀਟਾਂ ਤੇ ਲਾਈ ਜਾਂਦੇ ਹੋ।
ਚੌਧਰੀ ਸਾਹਿਬ, ਮਾਨ ਸਾਹਿਬ ਤੱਕ ਆਪਾਂ ਚਾਹੁੰਦੇ ਆ ਇਹ ਗੱਲਬਾਤ ਪਹੁੰਚੇ। ਇਹ ਤਾਂ ਇੱਕ ਸ਼ਹਿਰ ਦੀ, ਤੁਸੀਂ ਇੱਕ ਜਗ੍ਹਾ ਦੀ 18-19 ਕਲੋਨੀਆਂ ਦੀ ਗੱਲ ਕਰਦੇ ਹੋ, ਪੂਰੇ ਪੰਜਾਬ ਦੇ ਹੀ ਹਾਲਾਤ ਨੇ। ਜਿੱਥੇ ਅਸੀਂ ਆਵਾਜ਼ ਚੁੱਕਦੇ ਹਾਂ ਮੀਡੀਆ ਵਾਲੇ, ਇਹ ਕਲੋਨਾਈਜ਼ਰਾਂ ਦੇ ਐਡੇ ਲੰਬੇ ਹੱਥ ਨੇ, ਇਹ ਮੀਡੀਆ ਜਾਂ ਤੁਹਾਡੇ ਵਰਗੇ ਸਮਾਜ ਸੇਵੀਆਂ ਤੇ ਉਲਟਾ ਪਰਚੇ ਦਰਜ ਕਰਾਉਣ ਦੀ ਹੈਸੀਅਤ ਰੱਖਦੇ ਨੇ।
ਦੇਖੋ ਜੀ, ਹੁਣ ਇਕੱਲੇ ਇਹ ਬਠਿੰਡਾ ਨਹੀਂ, ਮੈਂ ਮਲੋਟ ਦੀ ਸ਼ਿਕਾਇਤ ਕਰੀ ਬੈਠਾ 7 ਕਲੋਨੀਆਂ ਦੀ, ਤੇ ADC ਸਾਹਿਬ ਕਹਿੰਦੇ ਵੀ 2022 ਦੀ ਦਰਖਾਸਤ ਪਈ ਹੈ, ਅਜੇ ਤੱਕ ਉਹਨੂੰ ਛੇੜਛਾੜ ਹੀ ਨਹੀਂ ਕੀਤੀ, ਇਹ ਰਿਕਾਰਡ ਹੀ ਨਹੀਂ ਮੰਗਿਆ ਇਹਨਾਂ ਨੇ।
ਹਾਂ ਜੀ।
ਹੁਣ ਮੈਂ ਦਿੱਤਾ ਰਿਕਾਰਡ ਤੇ ਫਾਈਨਲ ਸਰਟੀਫਿਕੇਟ ਹੀ ਹੈ ਨਹੀਂ।
ਮਤਲਬ RTI ਤੁਹਾਨੂੰ ਜਿਹੜੀ ਦੇ ਰਹੇ ਨੇ ਜਾਣਕਾਰੀ, ਉਹ ਵੀ ਅੱਧੀ ਅਧੂਰੀ ਦੇ ਰਹੇ ਨੇ।
ਕਮਾਲ ਹੋ ਗਈ। ਬਿਲਕੁਲ, ਇਹ ਵੀ ਨਹੀਂ ਦੇ ਰਹੇ ਪੂਰੀ।
ਅਸੀਂ ਬਹੁਤ ਕੁਝ ਪਟਿਆਲੇ ਦੇ ਵਿੱਚ ਕਮਿਸ਼ਨਰ ਸਾਹਿਬ ਨੂੰ ਦਰਖਾਸਤਾਂ ਵੀ ਦਿੱਤੀਆਂ, RTI ਵੀ ਪਾਉਂਦੇ ਹਾਂ, ਕੋਈ ਜਵਾਬ ਨਹੀਂ ਦਿੰਦਾ। ਮਾਨ ਸਾਹਿਬ, ਇਹ ਤੁਸੀਂ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਹੋ, ਇਸ ਟਾਈਮ ਪੱਥਰਾਂ ਦਾ ਪੰਜਾਬ ਬਣ ਜਾਊਗਾ, ਜਿੱਥੇ ਨਜਾਇਜ਼ ਤੌਰ ਤੇ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ ਤੇ ਬੜੀਆਂ ਬੜੀਆਂ ਬਿਲਡਿੰਗਾਂ ਨਜਾਇਜ਼ ਤੌਰ ਤੇ ਖੜੀਆਂ ਕੀਤੀਆਂ ਜਾ ਰਹੀਆਂ ਨੇ, ਤੇ ਪਰ ਸਾਰਾ ਨੁਕਸਾਨ ਆਮ ਲੋਕਾਂ ਦਾ। ਜੇ ਅੱਜ ਅਸੀਂ ਮੌਕੇ ਤੇ
ਇੱਕ ਚੀਜ਼ ਤੁਹਾਨੂੰ ਹਾਸੋ ਜਿਹੜੀ ਗੱਲ ਦੱਸਦਾ ਜੀ, ਹਾਸੋ ਜਿਹੜੀ ਗੱਲ ਸੁਣੋ।
ਜੀ।
ਹੁਣ ਸਰਕਾਰ ਨੇ ਕੀ ਕੀਤਾ, ਕਿਉਂਕਿ ਵਿਜੀਲੈਂਸ ਡਿਪਾਰਟਮੈਂਟ ਤੁਹਾਨੂੰ ਪਤਾ ਵੀ ਡੂੰਘਾਈ ਤੱਕ ਜਾ ਕੇ ਪਰਚਾ ਦਰਜ ਕਰ, ਚਲੋ ਪਰਚਾ ਦਰਜ ਕੀਤਾ ਨਾ, ਚਲੋ ਤੂੰ ਦੂਰਾ ਕਰਕੇ।
ਹਾਂ
ਹੁਣ ਇਹਨਾਂ ਨੇ ਕੀ ਕੀਤਾ ਵੀ ਜਿੰਨੀਆਂ ਵੀ ਕਲੋਨੀਆਂ ਦੀਆਂ ਦਰਖਾਸਤਾਂ ਹੈ, ਕਲੋਨੀਆਂ ਦੇ ਕਲੋਨਾਈਜ਼ਰਾਂ ਦੇ ਖਿਲਾਫ ਹੈ, ਉਹ ਦਰਖਾਸਤਾਂ ਲੋਕਲ ਬਾਡੀ ਮਿਨਿਸਟਰ ਨੂੰ ਭੇਜ ਦਿਓ, ਡਿਪਾਰਟਮੈਂਟ ਨੂੰ, ਵੀ ਉੱਥੇ ਲੁੱਟ ਖੁੱਟ ਕਰ ਦਾਂਗੇ।
ਹਾਂ, ਬਸ ਉਹ ਪਈਆਂ ਰਹਿਣਗੀਆਂ, ਉੱਥੇ ਹੋਣਾ ਕੁਝ ਵੀ ਨਹੀਂ।
ਆਹ ਵੀ ਕੰਮ ਹੋ ਗਿਆ, ਵਿਜੀਲੈਂਸ ਤੋਂ ਲੈ ਕੇ ਉਧਰ ਭੇਜੀ ਜਾਂਦੇ ਆ ਵੀ ਉੱਥੇ ਲੁੱਟ ਖੁੱਟ ਹੋ ਜੂਗੀ, ਪਰ ਮੈਂ ਲੁੱਟ ਖੁੱਟ ਨਹੀਂ ਹੋਣ ਦਿੰਦਾ। ਹਾਈ ਕੋਰਟ ਦੇ ਵਿੱਚ ਅਗਲੇ ਹਫ਼ਤੇ ਦੇ ਵਿੱਚ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਲੱਗਾ ਮੈਂ।
ਚੌਧਰੀ ਸਾਹਿਬ, ਇਹ ਤਾਂ ਤੁਸੀਂ ਹਿੰਮਤ ਕਰ ਗਏ, ਪਰ ਜਦੋਂ ਕਲੋਨੀ ਕੱਟਦੀ ਹੈ ਨਜਾਇਜ਼, ਉਦੋਂ ਅਧਿਕਾਰੀਆਂ ਨੂੰ ਦਿਖਦੀ ਨਹੀਂ। ਅੱਜ ਵੀ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ ਪਟਿਆਲੇ ਦੇ ਵਿੱਚ, ਜੇ ਅਸੀਂ ਗੱਲ ਕਰੀਏ, ਜ਼ੀਰਕਪੁਰ ਦੀ ਗੱਲ ਕਰੀਏ, ਮੋਹਾਲੀ ਦੀ, ਬਠਿੰਡਾ, ਲੁਧਿਆਣੇ, ਉਹ ਸਾਰਾ ਕੁਝ ਇੱਕ ਗਾਰਡ ਤੋਂ ਲੈ ਕੇ ਕਮਿਸ਼ਨਰ ਤੱਕ ਸਭ ਨੂੰ ਦਿਖਦਾ ਹੈ। ਜੇਈ ਹੈ, ਐਸਡੀਓ ਹੈ, ਈਓ ਹੈ, ਸਾਰੇ ਅਧਿਕਾਰੀਆਂ ਨੂੰ ਪਤਾ ਹੁੰਦਾ। ਜਦੋਂ ਕੱਟ ਗਈ, ਉੱਥੇ ਸੜਕਾਂ ਬਣ ਗਈਆਂ, ਦਫ਼ਤਰ ਵੀ ਬਣਦੇ ਆ, ਕਲੋਨੀਆਂ ਦੇ ਰਜਿਸਟਰੀਆਂ ਵੀ ਹੋ ਰਹੀਆਂ ਨੇ, ਸਭ ਕੁਝ ਹੋਈ ਜਾਂਦਾ, ਫਿਰ ਕਿਹਨੂੰ ਜ਼ਿੰਮੇਵਾਰ ਸਮਝੀਏ? ਤਾਂ ਸਾਰੇ ਰਲੇ ਹੋਏ ਨੇ।
ਜ਼ਿੰਮੇਵਾਰ ਸਾਰੇ ਜੀ, ਸਰਕਾਰ ਵੀ, ਮੰਤਰੀ ਵੀ ਰਲੇ ਹੋਏ ਆ ਤੇ ਸਾਰੇ ਆ ਅਫਸਰ ਵੀ ਰਲੇ, ਕਿਉਂਕਿ ਅਫਸਰ ਮੰਤਰੀਆਂ ਨੇ ਤਾਂ ਲਾਏ ਆ। ਜਦੋਂ ਰਾਸ਼ਨ ਇਕੱਠਾ ਕਰਕੇ ਕੌਣ ਲਿਆਊਗਾ? ਇਹੀ ਇਕੱਠਾ ਕਰਕੇ ਲਿਜਾਣਗੇ ਨਾ ਉੱਤੇ।
ਨਹੀਂ, ਫਿਰ ਆਪਾਂ ਨੂੰ ਉਮੀਦ ਕਿੱਥੋਂ ਰਹੇਗੀ ਜੀ?
ਮੈਂ ਹਾਂ, ਆਪਾਂ ਨੂੰ ਉਮੀਦ ਕਿੱਥੇ ਰਹਿ ਗਈ? ਮੈਨੂੰ ਤਾਂ ਉਮੀਦ ਹਾਈ ਕੋਰਟ ਤੋਂ ਹੈ ਵੀ ਹਾਈ ਕੋਰਟ ਨੂੰ ਮੈਂ ਤਾਂ ਇੱਕ ਐਪਲੀਕੇਸ਼ਨ ਲਾਉਣ ਲੱਗਾ, ਉਹਨੂੰ ਪਟੀਸ਼ਨ ਪਾਉਣ ਲੱਗਾ ਵੀ
ਹੈਲੋ ਜੀ।
ਕਾਰਵਾਈ ਨਹੀਂ ਹੋਈ, ਕਿਉਂ ਛੱਡਿਆ ਨਗਰ ਨਿਗਮ ਨੂੰ? ਇਹਦਾ ਮਤਲਬ ਤੁਸੀਂ ਲੁੱਟ ਖੁੱਟ ਕਰਕੇ।
ਹੂੰ
ਮੈਨੂੰ ਵਿਸ਼ਵਾਸ ਹੀ ਨਹੀਂ ਕਿ ਹੁਣ ਜਿਹੜੀ ਬਿਊਰੋ ਇਨਵੈਸਟੀਗੇਸ਼ਨ ਇਨਕੁਆਇਰੀ ਕਰ ਰਹੀ ਹੈ, ਉਦੋਂ ਮੈਨੂੰ ਵਿਸ਼ਵਾਸ ਹੀ ਨਹੀਂ, ਮੈਂ ਤਾਂ ਹਾਈ ਕੋਰਟ ਜਾਊਂਗਾ।
ਜੀ ਜੀ
ਤੇ ਜੇ ਮੇਰੇ ਰਾਹੀਂ ਚੱਲਣਾ ਤੇ ਫਿਰ ਤੁਹਾਨੂੰ ਮੈਂ ਜਿਹੜੀ ਸਟੇਟਮੈਂਟ ਲਿਖਾਊਂਗਾ, ਉਹ ਤੁਹਾਨੂੰ ਡਾਕੂਮੈਂਟ ਦੇਊਂਗਾ ਵੀ ਆਹ ਛੱਡਤੀਆਂ ਜੀ ਕਲੋਨੀਆਂ, ਆਹ ਅਫਸਰ ਛੱਡਤੇ ਜੀ।
ਜੀ। ਗੱਲਬਾਤ ਕਰਨ ਲਈ ਸ਼ੁਕਰੀਆ ਚੌਧਰੀ ਸਾਹਿਬ
ਇਹ ਮੈਂ ਕੁੰਡੀ ਫਸ ਗਈ, ਕੁੰਡੀ। ਚੌਧਰੀ ਨੇ ਕੁੰਡੀ ਫਸਾਈ ਹੈ, ਹੁਣ ਨਾ ਤਾਂ ਖਾਣ ਜੋਗੇ ਹੈ, ਕਿਰਲੀ ਵਾਲਾ ਕੰਮ ਕਰ ਲਿਆ।
ਜੀ। ਮਤਲਬ ਗਲ ਦੇ ਵਿੱਚ ਫਸ ਗਿਆ ਉਹਨਾਂ ਦੇ। ਹੈਲੋ, ਕੋੜ ਕਿੱਲੀ ਨੂੰ ਕਹਿੰਦੇ ਜਿਵੇਂ ਗਲ 'ਚ ਕੁਝ ਫਸ ਜਾਂਦਾ, ਨਾ ਬਾਹਰ ਕੱਢਣ ਜੋਗੇ ਨਾ ਅੰਦਰ।
ਹਾਂਜੀ ਹਾਂਜੀ, ਹਾਂ, ਉਹ ਹੁਣ ਚੌਧਰੀ ਨੇ ਕਿਰਲੀ ਇਹੋ ਜਿਹੀ ਫਸਾਤੀ ਇਹਨਾਂ ਦੇ ਗਲ ਦੇ ਵਿੱਚ, ਨਾ ਤਾਂ ਖਾਣ ਜੋਗੇ ਤੇ ਨਾ ਬਾਹਰ ਕੱਢਣ।
ਠੀਕ ਹੈ ਚੌਧਰੀ ਸਾਹਿਬ, ਗੱਲਬਾਤ ਕਰਨ ਲਈ ਸ਼ੁਕਰੀਆ ਜੀ।
Thank you ਜੀ, thank you.
ਚੌਧਰੀ ਕ੍ਰਿਸ਼ਨ ਲਾਲ ਜੀ ਨਾਲ ਗੱਲਬਾਤ ਕਰ ਰਹੇ ਸੀ, ਅਣਅਧਿਕਾਰਤ ਕਲੋਨੀਆਂ ਦੀ ਗੱਲ ਕਰਦੇ ਆ ਬਠਿੰਡੇ ਦੀ, ਜਿਹੜੀ ਇਹਨਾਂ ਨੇ ਲਿਖਤੀ ਇੱਕ ਦਰਖਾਸਤ ਦਿੱਤੀ, ਸ਼ਿਕਾਇਤ ਕੀਤੀ ਵੀ ਇੱਥੇ 18-19 ਕਲੋਨੀਆਂ ਨਜਾਇਜ਼ ਕੱਟੀਆਂ ਨੇ, ਔਰ ਉਹ ਕਿਸ ਤਰ੍ਹਾਂ ਜਿਹੜੇ ਫੇਕ ਡਾਕੂਮੈਂਟ, ਫੇਕ ਜਿਹੜੇ ਅਸਟਾਮ ਲਗਾ ਕੇ ਉਹਨਾਂ ਨੂੰ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਜਾਂ ਪਾਸ ਕਰਾਇਆ, ਸਾਰੇ ਮਿਲੀ ਭੁਗਤ ਸੀਗੀ। ਕਹਿੰਦੇ ਸਾਰੇ ਅਧਿਕਾਰੀਆਂ ਦੀ ਸਾਰਾ ਕੁਝ ਦਿਖਦਾ ਸੀ ਸ਼ੀਸ਼ੇ ਵਾਂਗ, ਪਰ ਕਿਸੇ ਨੇ ਕਾਰਵਾਈ ਨਹੀਂ ਕੀਤੀ। ਅੱਜ ਹੁਣ ਜਾ ਕੇ ਕਿਤੇ ਵਿਜੀਲੈਂਸ ਵੱਲੋਂ ਇੱਕ ਪਰਚਾ ਦਰਜ ਕੀਤਾ, ਪਰ ਇਹਨਾਂ ਦੀ ਸੰਤੁਸ਼ਟੀ ਹਜੇ ਵੀ ਨਹੀਂ, ਕਿਉਂਕਿ ਸਿਰਫ ਇੱਕ ਕਲੋਨਾਈਜ਼ਰ ਜਾਂ ਪ੍ਰਾਪਰਟੀ ਡੀਲਰ ਤੇ ਪਰਚਾ ਦਰਜ ਹੋਇਆ, ਬਾਕੀ ਸਾਰੇ ਛੱਡਤੇ। ਜਿਹੜੇ ਲੋਕ ਰਲੇ ਹੋਏ ਸੀ, ਜਿਨ੍ਹਾਂ ਨੇ ਪੁਰਾਣੀਆਂ ਡੇਟਾਂ 'ਚ ਸਟਾਮ ਦਿੱਤੇ ਜਾਂ ਅਟੈਸਟਡ ਕੀਤੇ ਜਾਂ ਅਧਿਕਾਰੀ ਰਲੇ ਸੀ, ਉਹ ਸਾਰੇ ਛੱਡ ਦਿੱਤੇ, ਉਹ ਪਰਚੇ ਦੇ ਵਿੱਚ ਨਹੀਂ ਕੀਤੇ। ਹੁਣ ਇਹਨਾਂ ਨੇ ਹਾਈ ਕੋਰਟ ਦਾ ਕਹਿੰਦੇ ਮੈਂ ਰੁਖ ਕਰੂੰਗਾ, ਪਰ ਚੌਧਰੀ ਸਾਹਿਬ ਨੂੰ ਦੱਸੀਏ ਤੇ ਆਮ ਲੋਕਾਂ ਨੂੰ ਦੱਸੀਏ ਤੇ ਮਾਨ ਸਾਹਿਬ ਤੱਕ ਅਸੀਂ ਗੱਲ ਪਹੁੰਚਾਉਣੀ ਚਾਹੁੰਦੇ ਹਾਂ। ਮਾਨ ਸਾਹਿਬ, ਕੱਲਾ ਬਠਿੰਡਾ ਨਹੀਂ, ਇਹ 10-15 ਕਲੋਨੀਆਂ ਨਹੀਂ, ਹਜ਼ਾਰਾਂ ਕਲੋਨੀਆਂ ਜਿਹੜੀਆਂ ਨਜਾਇਜ਼ ਕੱਟੀਆਂ ਜਾ ਰਹੀਆਂ ਨੇ। ਅੱਜ ਵੀ ਸਾਰੇ ਅਧਿਕਾਰੀ ਮਿਲੀ ਭੁਗਤ ਕਰਕੇ ਜਦੋਂ ਉੱਥੇ ਨੂੰ ਅੱਖਾਂ ਬੰਦ ਕਰ ਲੈਂਦੇ ਨੇ, ਕਿਤੇ ਸਰਕਾਰ ਦੀ ਜਗ੍ਹਾ ਨੱਪੀ ਜਾ ਰਹੀ ਹੈ ਜਾਂ ਕਿਤੇ ਅਣਅਧਿਕਾਰਤ ਕਲੋਨੀ ਕੱਟੀ ਜਾ ਰਹੀ ਹੈ ਜਾਂ ਨਜਾਇਜ਼ ਬਿਲਡਿੰਗਾਂ ਉਸਾਰੀਆਂ ਜਾ ਰਹੀਆਂ ਨੇ। ਸਾਰੇ ਅਧਿਕਾਰੀ ਜਿਹੜੇ ਇੱਕ ਗਾਰਡ ਤੋਂ ਲੈ ਕੇ ਉੱਪਰ ਕਮਿਸ਼ਨਰ ਤੱਕ ਸਾਰੀ ਗੱਲਬਾਤ ਪਹੁੰਚਦੀ ਆ, ਉਹ ਦੇਖਦੇ ਨੇ। ਜਦੋਂ ਸਾਰਾ ਕੁਝ ਬਣ ਜਾਂਦਾ, ਬਿਲਡਿੰਗ ਉਸਾਰੀ ਜਾਂਦੀ ਹੈ ਜਾਂ ਕਲੋਨੀ ਕੱਟੀ ਜਾਂਦੀ ਹੈ, ਫੇਰ ਕਾਰਵਾਈਆਂ ਸ਼ੁਰੂ ਹੁੰਦੀਆਂ ਨੇ। ਪਰ ਉਦੋਂ ਕਿਤੇ ਜਾ ਕੇ ਲੱਖਾਂ ਲੋਕ ਜਿਨ੍ਹਾਂ ਨੇ ਆਪਣੇ ਮਕਾਨ ਉੱਥੇ ਬਣਾਉਣੇ ਨੇ ਜਾਂ ਬਿਲਡਿੰਗਾਂ ਉਸਾਰ ਲੀਆਂ ਨੇ ਜਾਂ ਜਿਨ੍ਹਾਂ ਦੇ ਪੈਸੇ ਲੱਗ ਚੁੱਕੇ ਨੇ, ਸਭ ਤੋਂ ਵੱਧ ਨੁਕਸਾਨ ਉਹਨਾਂ ਨੂੰ ਹੁੰਦਾ। ਇਹ ਇਸ ਕਰਕੇ ਜਦੋਂ ਵੀ ਇਹ ਕੋਈ ਵੀ ਜੁਰਮ ਦੀ ਸ਼ੁਰੂਆਤ ਹੁੰਦੀ ਹੈ, ਚਾਹੇ ਉਹ ਕਲੋਨੀ ਕੱਟਣ ਦੀ ਹੈ ਜਾਂ ਕਿਤੇ ਕਿਸੇ ਜੁਰਮ ਦੀ ਹੈ, ਉਹਨੂੰ ਸ਼ੁਰੂਆਤ ਦੇ ਵਿੱਚ ਨੱਪਿਆ ਜਾਵੇ ਤਾਂ ਸਾਰਾ ਕੁਝ ਰੋਕਿਆ ਜਾ ਸਕਦਾ।